ਮਿੱਤਰੋ, ਇਸ ਟਾਈਮ ਆਪਾਂ ਜਿਹੜਾ ਸਰਹੱਦੀ ਖੇਤਰ ਆ ਫਿਰੋਜ਼ਪੁਰ ਦਾ, ਉੱਥੇ ਖੜੇ ਆ ਤੇ ਮਗਰ ਤੁਸੀਂ ਕੰਡਿਆਲੀ ਤਾਰ ਦੇਖ ਸਕਦੇ ਹੋ ਤੇ ਗੇਟ ਵੀ ਦੇਖ ਸਕਦੇ ਹੋ, ਜਿਹੜੇ ਗੇਟ ਜਦੋਂ ਖੁੱਲਦੇ ਨੇ ਤੇ ਇੱਧਰ ਦੇ ਜਿਹੜੇ ਕਿਸਾਨ ਨੇ ਉਧਰ ਪਾਰ ਜਾ ਕੇ ਖੇਤੀ ਕਰਦੇ ਨੇ, ਆਪਣਾ ਝੋਨਾ ਕਣਕ ਬੀਜ ਕੇ ਵੱਢ ਕੇ ਲੈ ਕੇ ਆਉਂਦੇ ਨੇ। ਪਰ ਹੁਣ ਜਿਹੜਾ ਮਾਹੌਲ ਆ ਉਹ ਪੂਰਾ ਬਦਲਿਆ ਪਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀਆਂ ਜਿਹੜੀਆਂ ਪਾਰ ਤਾਰ ਤੋਂ ਤੂੜੀਆਂ ਬਣ ਗਈਆਂ ਨੇ ਜਾਂ ਨਹੀਂ?
ਤੂੜੀਆਂ ਅਜੇ ਬਣਨ ਵਾਲੇ ਰਹਿੰਦੀਆਂ ਨੇ।
ਅੱਛਾ, ਬਣਨ ਵਾਲੀਆਂ ਰਹਿੰਦੀਆਂ।
ਬਣਨ ਰਹਿੰਦੀਆਂ ਨੇ।
ਕਿਉਂ ਨਹੀਂ ਬਣੀਆਂ, ਕੀ ਕਾਰਨ ਆ?
ਗੇਟ ਹੀ ਨਹੀਂ ਖੁੱਲਿਆ।
ਅੱਛਾ, ਗੇਟ ਕਾਹਤੋਂ ਬੰਦ ਕਰਤੇ?
ਕੀ ਪਤਾ ਨੂੰ ਕਾਹਦੇ ਵਾਸਤੇ ਕੀਤਾ ਸਰਕਾਰ ਨੇ ਬੰਦ।
ਅੱਛਾ, ਸਰਕਾਰ ਨੇ ਬੰਦ ਕਰਤੇ ਨੇ।
ਹਾਂ, ਸਰਕਾਰ ਨੇ ਬੰਦ। ਮੈਂ ਹੁਣ ਵੀ ਚੌਂਕੀ ਗਿਆ ਰਿਹਾ।
ਅੱਛਾ, ਦੂਜੀ ਗੱਲ ਇਹ ਆ, ਫਿਰ ਚੌਂਕੀ ਵਾਲੇ ਕੀ ਕਹਿੰਦੇ ਨੇ?
ਹਾਂਜੀ। ਚੌਂਕੀ ਵਾਲੇ ਕਹਿੰਦੇ ਨੇ ਉੱਤੋਂ ਆਰਡਰ ਆਇਆ ਹੈ।
ਅੱਛਾ, ਉੱਤੋਂ ਆਰਡਰ ਆਇਆ।
ਹਾਂ, ਉੱਤੋਂ ਆਰਡਰ ਆਇਆ।
ਤੇ ਤੁਸੀਂ ਇਹ ਨਹੀਂ ਪੁੱਛਿਆ ਵੀ ਉੱਤੋਂ ਖੁੱਲਣ ਦਾ ਆਰਡਰ ਕਦੋਂ ਆਊਗਾ?
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਅੱਛਾ, ਕੋਈ ਪਤਾ ਨਹੀਂ।
ਇਹ ਗੱਲ ਮੈਂ ਹੁਣੇ ਅਜੇ ਪੰਜ ਦਾ ਟਾਈਮ ਸੀ, ਮੈਂ ਹੁਣੇ ਅਜੇ ਆਇਆ ਉੱਥੋਂ।
ਅੱਛਾ, ਹੁਣੇ ਆਏ ਜੀ।
ਹਾਂਜੀ।
ਇੱਕ ਜਿਹੜੀ ਅਫਵਾਹ ਫੈਲਾਈ ਜਾ ਰਹੀ ਵੀ ਜੰਗ ਲੱਗਣਾ ਚਾਹੀਦਾ, ਜੰਗ ਲੱਗਣਾ ਚਾਹੀਦਾ, ਕੀ ਜੰਗ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ?
ਜੰਗ ਨਹੀਂ ਲੱਗਣਾ ਚਾਹੀਦਾ।
ਕੀ ਨੁਕਸਾਨ ਆ?
ਆਦੀ ਖੇਤੀ ਕਰ ਰਹੇ ਨੇ, ਆਦੀ ਕਰਨੇ, ਆਪੋ ਆਪਣੀ ਕਿਰਤ ਕਮਾਈ ਕਰਨੇ।
ਹੂੰ ਹਾਂ, ਤੇ ਇਸ ਕਰਕੇ ਜੰਗ ਨਹੀਂ ਲੱਗਣਾ ਚਾਹੀਦਾ।
ਹਾਂਜੀ।
ਪੁੱਤ, ਆ ਨਿੱਕਾ ਜਿਹਾ ਬੱਚਾ ਸਾਡੇ ਨਾਲ ਆ ਮੌਜੂਦ ਆ, ਜੰਗ ਲੱਗਣਾ ਚਾਹੀਦਾ ਕਿ ਨਹੀਂ?
ਨਹੀਂ।
ਨਹੀਂ ਲੱਗਣਾ ਚਾਹੀਦਾ, ਠੀਕ ਹੈ। ਤੇ ਡਰ ਲੱਗਦਾ ਜੰਗ ਤੋਂ? ਠੀਕ ਹੈ। ਦੇਖੋ, ਨਿੱਕਾ ਜਿਹਾ ਬੱਚਾ ਤੇ ਜਿਹੜਾ ਜੰਗ ਤੋਂ ਪੂਰਾ ਡਰਿਆ ਪਿਆ, ਸਹਿਮਿਆ ਪਿਆ। ਕੀ ਨਾਂ ਪੁੱਤ?
ਸਹਿਜਦੀਪ।
ਅੱਛਾ, ਕਿੰਨਵੀਂ ਕਲਾਸ ਵਿੱਚ ਪੜ੍ਹਦਾ?
ਯੂਕੇਜੀ।
ਯੂਕੇਜੀ ਵਿੱਚ ਪੜ੍ਹਦਾ। ਤੇ ਇਹ ਡਰਾਉਂਦੇ ਪਏ ਨੇ ਵੀ ਜੰਗ ਲੱਗਣਾ ਚਾਹੀਦਾ? ਕੌਣ ਡਰਾਉਂਦਾ? ਖਬਰਾਂ ਦੇ ਵਿੱਚ?
ਖਬਰਾਂ ਵਾਲੇ ਡਰਾਈ ਜਾਂਦੇ ਨੇ।
ਠੀਕ ਹੈ। ਦੇਖੋ, ਬੱਚੇ ਵੀ ਹੁਣ ਸਹਿਮੇ ਪਏ ਨੇ, ਡਰੇ ਪਏ ਨੇ, ਇਹ ਵੀ ਕਹਿ ਰਹੇ ਨੇ ਵੀ ਜੰਗ ਨਹੀਂ ਲੱਗਣਾ ਚਾਹੀਦਾ। ਬਾਬਾ ਜੀ, ਕਿੰਨਾ ਕੁ ਰਕਬਾ ਇੱਥੇ ਪਿਆ ਤੂੜੀ ਬਣਨ ਵਾਲੀ?
ਉਹ ਸੱਤਰ ਅੱਸੀ ਕਿੱਲੇ ਪਿਆ ਰਕਬਾ।
ਅੱਛਾ, ਤੁਹਾਡੇ ਪਿੰਡ ਦੀ?
ਹਾਂ, ਸਾਡੇ ਪਿੰਡ ਦਾ ਰਕਬਾ।
ਅੱਛਾ, ਜੇ ਟੋਟਲ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਪਿੰਡ ਇੱਥੇ ਲੱਗਦੇ ਨੇ ਨਾਲ?
ਆਸੇ ਪਾਸੇ, ਇਸ ਪਾਸੇ ਦੇ ਪਿੰਡ, ਇਸ ਪ- ਪਿੰਡ ਲੱਗਦੇ ਪੰਜ ਛੇ ਪਿੰਡ ਲੱਗਦੇ ਨੇ।
ਹੂੰ ਪੰਜ ਛੇ ਪਿੰਡ ਲੱਗਦੇ।
ਹਾਂ, ਉਹ ਨਾਮ ਦੀ ਤੂੜੀ ਕਈਆਂ ਦੀ ਰਹਿੰਦੀ ਬਣਾਉਣ ਲਈ, ਪਿੱਛਾਂ ਤਿੱਕਣ ਨਾਲ ਦੋ ਤਿੰਨ ਏਰੀਏ ਪਏ ਨੇ, ਤਿੰਨ ਚਾਰ ਗੇਟ ਹੀ ਸਾਨੂੰ ਖਾਲੀ ਦਿੰਦੇ ਪਏ ਨੇ ਬਈ ਨਹੀਂ, ਤੂੜੀ ਨਹੀਂ ਕਿਸੇ ਦੀ ਬਣੀ।
ਅੱਛਾ। ਹੂੰ ਹੂੰ
ਤੂੜੀ ਆਈ ਘਰ ਤੋਂ ਪੰਜ ਪੰਜਵਾਂ ਦਿਨ ਹੋ ਗਿਆ ਗੇਟ ਬੰਦ ਹੋਏ ਨੂੰ।
ਕਿੰਨੇ ਦਿਨਾਂ ਤੋਂ ਇਹ ਗੇਟ ਬੰਦ ਕੀਤੇ ਜਾ ਰਹੇ?
ਇਹ ਦਿਨ ਦੇ ਹਾਲਾਤ ਮਾੜਾ ਹੋਇਆ।
ਅੱਛਾ, ਪੰਜਵਾਂ ਦਿਨ।
ਜੇ ਦਿਨ ਦੀ ਹਵਾ ਆਈ ਹੈ ਨਾ ਵੀ ਜੰਗ ਲੱਗਣਾ, ਜੰਗ ਲੱਗਣਾ ਹੈ, ਉਹ ਨਾ ਬੰਦ ਕਰਕੇ ਰੱਖ ਦਿੱਤਾ।
ਹੂੰ ਹੂੰ ਜੰਗ ਬਾਰੇ ਕੀ ਸੋਚਦੇ ਹੋ, ਲੱਗਣਾ ਚਾਹੀਦਾ ਕਿ ਨਹੀਂ?
ਅਸੀਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਤੇ ਚੰਗਾ ਹੀ ਏ, ਕਿਉਂਕਿ ਬਰਬਾਦੀ ਫਿਰ ਜਾਣੀ ਹੈ।
ਹੂੰ ਹੂੰ ਬਰਬਾਦੀ ਫਿਰ ਜਾਣੀ।
ਅੱਛਾ, ਜੋ ਉਹ ਅੱਤਵਾਦ ਰੋਕਣ, ਉਹਨੇ ਰੋਕਣਾ, ਇਹ ਥੋੜੀ ਵੀ ਅੱਤਵਾਦੀ ਆ ਗਏ, ਅੱਤਵਾਦੀ ਆ ਗਏ, ਉਹ ਅੱਤਵਾਦੀ ਉਹ ਗੱਲ ਨਹੀਂ ਹੈਗੀ।
ਹੂੰ
ਤੇ ਬਾਕੀ ਰੋਕਣ ਤਾਂ ਆਪ ਖੁਦ ਸਰਕਾਰ ਰੋਕ ਸਕਦੀ ਹੈ, ਐਵੇਂ ਨਹੀਂ ਰੋਕ ਸਕਦੀ।
ਹੂੰ ਹੂੰ ਜੰਗ ਲਾ ਕੇ ਨਹੀਂ ਰੁਕ ਸਕਦਾ।
ਹਾਂ, ਜੰਗ ਨਾ ਕਦੇ ਨਾ ਲੱਗੇ, ਬਰਬਾਦੀ ਫਿਰਨੀ ਹੈ।
ਹੂੰ ਬਰਬਾਦੀ ਫਿਰਨੀ ਹੈ।
ਹਾਂਜੀ,
ਜੰਗ ਦੇ ਵਿੱਚ ਤੁਸੀਂ ਜੰਗ ਬਾਰੇ ਸੁਣਿਆ ਜਾਂ ਪਹਿਲਾਂ ਕਦੀ ਜੰਗ ਵੇਖਿਆ ਜਦੋਂ ਤੁਸੀਂ ਬਰਬਾਦੀ ਦੇਖੀ ਹੋਵੇ?
ਅਸੀਂ ਤਾਂ ਬਰਬਾਦੀ ਵੇਖੀ ਹੋਈ ਹੈ।
ਬਾਬਾ ਜੀ, ਜਿਹੜਾ ਤੁਸੀਂ ਜੰਗ ਕਹਿੰਦੇ ਹੋ ਇਕਹੱਤਰ ਵਾਲਾ, ਕੀ ਬਰਬਾਦੀ ਦੇਖੀ ਸੀ?
ਇੱਥੇ ਬਰਬਾਦੀ ਦੋਨੋਂ ਤਰਫ ਬੰਬ ਹੀ ਪਏ ਸਨ।
ਅੱਛਾ।
ਪਾਕਿਸਤਾਨ ਦਾ ਨੁਕਸਾਨ ਜ਼ਿਆਦਾ ਹੋ ਗਿਆ ਸੀ, ਹਿੰਦੁਸਤਾਨ ਦਾ ਵੀ ਕੁਝ ਹੋ ਗਿਆ ਸੀ।
ਹੂੰ।
ਤੇ ਜਾਨਾਂ ਬਹੁਤ ਜ਼ਿਆਦਾ ਹੀ ਇੱਥੇ, ਪਤਾ ਨਹੀਂ ਲੱਗਾ ਕਿੰਨੀ ਕੁ ਜਾਨਾਂ ਚਲੀ ਗਈਆਂ ਸੀ।
ਅੱਛਾ, ਤੇ ਜਾਨਾਂ ਵੀ ਗਈਆਂ ਸੀ ਫਿਰ? ਅੱਛਾ।
ਅਸੀਂ ਇੱਥੋਂ ਚੱਲ ਕੇ ਪਿੱਛੇ ਚਲੇ ਗਏ ਸੀ।
ਹੂੰ।
ਤੇ ਸਾਨੂੰ ਅੱਜ ਤੋਂ ਕਹਾਣੀ ਸੁਣਾਈਏ ਨਾ, ਪਹਿਲੇ ਤਾਂ ਅਸੀਂ ਹਿੰਦੁਸਤਾਨ ਤੇ ਪਾਕਿਸਤਾਨ ਹੋਇਆ, ਉਦੋਂ ਬਰਬਾਦ ਹੋ ਕੇ ਉੱਠ ਕੇ ਆ ਗਿਆ ਪਰਿਵਾਰ ਸਾਡਾ, ਸਾਡੇ ਮਾਈ ਬਾਪ।
ਹੂੰ। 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 ਹੂੰ।
ਫਿਰ ਸਾਡੇ ਜਨਮ ਹਿੰਦੁਸਤਾਨ ਚ ਹੋਏ ਨੇ।
ਹੂੰ।
ਇੱਥੇ ਅੱਜ ਤੋਂ ਲੈ ਤੇ ਤੀਜ- ਦੂਜਾ ਜੰਗ ਤਾਂ ਵੇਖ ਲਿਆ।
ਹੂੰ। ਹੂੰ, ਦੂਜਾ ਜੰਗ ਵੇਖ ਲਿਆ।
ਪੈਂਹਠ ਵਾਲੇ ਵੇਖ ਲਿਆ, ਇਕਹੱਤਰ ਵਾਲੇ ਵੇਖ ਲਿਆ, ਤੇ ਉਸ ਤੋਂ ਪਿੱਛੇ ਇੱਕ ਕਾਰਗਿਲ ਜੰਗ ਲੱਗਣਾ, ਉਹ ਵੀ ਵੇਖ ਲਿਆ।
ਹੂੰ।
ਲੱਗੀਆਂ ਵੀ ਵੇਖ।
ਮੈਂ ਵੀ ਲੱਗੀ, ਉਹ ਵੀ ਵੇਖ ਲਈਆਂ ਨੇ।
ਅੱਛਾ।
ਪਰ ਸਾਡੇ ਹਾਲਾਤ ਤਾਂ ਉਹੀ ਰਹਿ ਗਏ ਨੇ।
ਹੂੰ।
ਸਾਡੀ ਜ਼ਿੰਦਗੀ ਬਰਬਾਦ ਹੈ।
ਹੂੰ।
ਸਾਨੂੰ ਨਾ ਤਾਂ ਕੋਈ ਦਿੰਦੀ ਏ ਆ ਗਵਰਨਮੈਂਟ ਪਿੱਛੇ ਥਾਂ ਵੀ ਪਿੱਛੇ ਚਲੇ ਜਾਓ।
ਹੂੰ। ਹੂੰ।
ਸਾਨੂੰ ਅਲਾਟ ਹੀ ਇੱਥੇ ਹੋਈ ਏ, ਅਸੀਂ ਇੱਥੇ ਬਰਬਾਦੀ ਲੈ ਰਹੇ ਹਾਂ ਸਾਰੀ।
ਜੀ। ਨਹੀਂ, ਪਿੱਛੋਂ ਤੁਸੀਂ ਪਾਕਿਸਤਾਨ ਤੋਂ ਉੱਠ ਕੇ ਆਏ ਸੀ?
ਅਸੀਂ ਪਾਕਿਸਤਾਨ ਉੱਠ ਕੇ ਆਏ ਸੀ ਉਦੋਂ ਹੀ।
ਪਾਕਿਸਤਾਨ ਤੋਂ ਕਿੱਥੋਂ ਉੱਠ ਕੇ ਆਏ ਸੀ?
ਇਹ ਜੀ ਇੱਧਰ ਹੈਗਾ ਮਿੰਟ ਗੁਬਰੀ ਜ਼ਿਲ੍ਹਾ ਹੈਗਾ।
ਜ਼ਿਲ੍ਹਾ ਮਿੰਟ ਕੋ
ਅੱਛਾ, ਮਿੰਟ ਗੁਮਰੀ।
ਹਾਂਜੀ, ਉੱਥੋਂ ਅਸੀਂ ਚੱਲ ਕੇ ਆਏ ਸੀ। ਸਾਨੂੰ ਹਿੰਦੁਸਤਾਨ ਦੇ ਅਲਾਟਾਂ ਹੋ ਚੁੱਕੀਆਂ ਜ਼ਮੀਨ ਦੀਆਂ।
ਅੱਛਾ।
ਅਸੀਂ ਇੱਥੇ ਬੈਠੇ ਆਂ, ਉੱਥੋਂ ਉੱਜੜ ਕੇ ਇੱਥੇ ਆਏ, ਅਗਾਂਹ ਹੁਣ ਫਿਰ ਉਜਾੜੇ, ਚਾਰ ਤਾਂ ਉਜਾੜੇ ਵੇਖ ਰਹੇ ਨੇ, ਹੋਰ ਸਾਨੂੰ ਕਿੰਨੇ ਕੁ ਉਜਾੜੇ ਕਰ ਵਿਖਾਉਣੇ ਨੇ ਸਰਕਾਰਾਂ ਨੇ।
ਹੂੰ। ਹੂੰ ਹੂੰ ਇਸ ਕਰਕੇ ਤੁਸੀਂ ਕਹਿੰਦੇ ਹੋ ਜੰਗ ਨਹੀਂ ਲੱਗਣੀ ਚਾਹੀਦੀ।
ਅਸੀਂ ਕਹਿੰਦੇ ਜੰਗ ਸਾਨੂੰ ਵਾਰ-ਵਾਰ ਬਰਬਾਦ ਨਾ ਸਾਨੂੰ ਕਰਨਾ, ਜਾਂ ਸਾਨੂੰ ਫਿਰ ਥਾਂ ਪਿੱਛੇ ਲੈ ਕੇ ਦੇਣ ਕਿਤੇ।
ਹੂੰ। ਹੂੰ।
ਜਿਹੜੇ ਬਸ ਸਰਹੱਦੀ ਉੱਤੇ ਬੈਠੇ ਨਾ ਬਾਰਡਰ ਤੇ, ਸਾਨੂੰ ਘ- ਘਰ ਤੋਂ ਪੰਜ ਪੰਜ ਮਰਲੇ ਥਾਂ ਦੇ ਦੇਣ, ਅਸੀਂ ਪਿੱਛੇ ਜਾ ਕੇ ਬੈਠ ਜਾਈਏ।
ਹੂੰ। ਹੂੰ। ਹੂੰ।
ਜੰਗ ਲੱਗੇ ਫਿਰ ਤਾਂ ਚਲੇ ਜਾਵਾਂ ਕਰਾਂਗੇ, ਨਹੀਂ ਤਾਂ ਫਿਰ ਆ ਜਾਵਾਂ ਕਰਾਂਗੇ।
ਹੂੰ ਹੂੰ ਹੂੰ।
ਸਾਨੂੰ ਕਿਸੇ ਹਾਲ ਚ ਸਾਡੀ ਕਿਸੇ ਨੇ ਸੁਣੀ।
ਹੂੰ।
ਆ ਵੇਖੋ, ਪਿੰਡ ਉੱਤੇ ਬੈਠੇ ਨੇ, ਸਭ ਵੇਖ ਹੀ ਰਹੇ ਤੁਸੀਂ।
ਹੂੰ। ਹੂੰ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਗੇਟ ਆ ਸਰਹੱਦ ਦਾ, ਕਲਿਆ- ਕੰਡਿਆਲੀ ਤਾਰ ਆ, ਜਿੱਥੋਂ ਇਹ ਗਰੀਬ ਕਿਸਾਨ, ਮਿੱਤਰੋ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਗਰੀਬ ਕਿਸਾਨ ਨੇ ਵਿਚਾਰੇ ਇਹਨਾਂ ਗੇਟਾਂ ਰਾਹੀਂ ਜਾ ਕੇ ਆਪਣੀ ਖੇਤੀ ਕਰਦੇ ਨੇ। ਜਦੋਂ ਇਹ ਗੇਟ ਖੁੱਲ੍ਹਦੇ ਨੇ ਤੇ ਉਧਰ ਜਾ ਕੇ ਝੋਨਾ, ਕਣਕ, ਸਬਜ਼ੀਆਂ, ਹੋਰ ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਉੱਥੇ ਬੀਜਦੇ ਨੇ ਤੇ ਇਹਨਾਂ ਦੇ ਘਰਾਂ ਦੇ ਚੁੱਲ੍ਹੇ ਚੱਲਦੇ ਨੇ। ਪਰ ਹੁਣ ਜਦੋਂ ਦਾ ਤਣਾਅ ਬਣਿਆ, ਪਹਿਲਗਾਮ ਦੇ ਵਿੱਚ ਹਮਲਾ ਹੋਇਆ ਲੋਕਾਂ ਤੇ, ਉੱਥੇ ਲੋਕਾਂ ਨੂੰ ਮਾਰਿਆ ਗਿਆ, ਤੇ ਉਦੋਂ ਦੇ ਇਹ ਜਿਹੜੇ ਗੇਟ ਨੇ ਬੰਦ ਕੀਤੇ ਗਏ ਨੇ। ਤੇ ਇਹ ਗਰੀਬ ਕਿਸਾਨ ਇਹ ਕਹਿੰਦੇ ਨੇ ਵੀ ਜਿਹੜੇ ਅਫਵਾਹਾਂ ਫੈਲਾ ਰਹੇ ਨੇ ਉਹਨਾਂ ਨੂੰ ਇਹ ਨਸੀਹਤ ਦੇ ਰਹੇ ਨੇ ਵੀ ਜੰਗ ਨਹੀਂ ਲੱਗਣਾ ਚਾਹੀਦਾ। ਇਹ ਬਾਪੂ ਕਹਿੰਦਾ ਵੀ ਅਸੀਂ ਚਾਰ ਤਰ੍ਹਾਂ ਦੀਆਂ ਬਰਬਾਦੀਆਂ ਦੇਖ ਲਈਆਂ ਨੇ, ਹੁਣ ਸਾਨੂੰ ਵਾਰ-ਵਾਰ ਬਰਬਾਦ ਨਾ ਕੀਤਾ ਜਾਵੇ। ਜੰਗ ਕਹਿੰਦੇ ਨੇ ਨਹੀਂ ਲੱਗਣਾ ਚਾਹੀਦਾ ਤੇ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਨੇ ਵੀ ਜੰਗਾਂ ਨਾ ਲਾਈਆਂ ਜਾਣ, ਕਿਉਂਕਿ ਜੰਗ ਦੇ ਵਿੱਚ ਤਾਂ ਬਰਬਾਦੀ ਹੁੰਦੀ, ਜੰਗ ਦੇ ਵਿੱਚ ਤਾਂ ਜਾਨਾਂ ਚਲੀਆਂ ਜਾਂਦੀਆਂ ਨੇ, ਕਾਲ ਪੈ ਜਾਂਦਾ। ਬਾਪੂ ਜੀ, ਐਵੇਂ ਗੱਲ ਆ, ਕਾਲ ਪੈਂਦਾ ਕਿ ਨਹੀਂ?
ਬਿਲਕੁਲ ਕਾਲ ਕਾਲ ਪੈ ਜਾਂਦਾ ਜੀ, ਕਾਲ ਹੀ ਪਵੇਗਾ ਇੱਥੇ ਤਾਂ, ਹੋਰ ਕਿਸ ਤੋਂ ਉੱਤੇ ਕੀ ਹੋ ਸਕਦਾ, ਇਹੀ ਹੈ।
ਅੱਛਾ। ਹੂੰ। ਹੂੰ। ਤੇ ਤੁਸੀਂ ਇਹ ਕਾਲ ਆਪਣੇ ਅੱਖੀ ਵੀ ਦੇਖਿਆ?
ਇਹ ਤਾਂ ਵੇਖਿਆ ਹੈ, ਪੂਰਾ ਬਰਬਾਦ ਵੇਖੀਏ, ਜਾਨਾਂ ਉਧਰ ਵੀ ਹੋਈਆਂ ਨੇ, ਇੱਧਰ ਵੀ ਮਰੇ ਨੇ,
ਹੂੰ। ਹੂੰ।
ਦੋਨੇ ਪਾਸੇ ਨੁਕਸਾਨ ਹੀ ਹੋਏ ਨੇ। ਜਦੋਂ ਕੋਈ ਬ- ਇਹੋ ਹੀ ਹੱਲਾਸ਼ੇਰੀ ਹੁੰਦੀ ਏ, ਸਾਡੇ ਤਾਂ ਖਾਸ ਸਾਡੀ ਤਾਂ ਮੌਤ ਹੀ ਮੌਤ ਹੈ।
ਹੂੰ। ਹੂੰ ਹੂੰ ਹੂੰ।
ਸਾਡੇ ਬਾਰੇ ਕੋਈ ਸਰਕਾਰ ਨਹੀਂ ਸੋਚਿਆ ਅਜੇ ਤੱਕ।
ਹੂੰ।
ਤਿੰਨ ਚਾਰ ਜੰਗਾਂ ਵੇਖੀ ਨੇ, ਸਾਡੇ ਬਾਰੇ ਕੁਝ ਨਹੀਂ ਕੇ ਸੋਚਿਆ।
ਹੂੰ।
ਜੀ।
ਕੋਈ ਸੋਹਣ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਬਾਬਾ ਜੀ? ਸੋਹਣ ਸਿੰਘ, ਕਿਹੜੇ ਪਿੰਡ ਆ ਤੁਹਾਡਾ?
ਪਿੰਡ ਦੋਨਾ ਪੱਧਰੂ।
ਦੋਨਾ ਪੱਧਰੂ। ਮਿੱਤਰੋ, ਦੇਖ ਸਕਦੇ ਹੋ ਸਾਹਮਣੇ ਗੇਟ ਆ ਤੇ ਇਹ ਜਿਹੜੇ ਬੱਚੇ ਨੇ ਨਿੱਕੇ ਨਿੱਕੇ, ਇਹ ਵੀ ਹੁਣ ਸਹਿਮੇ ਪਏ ਨੇ, ਜਿਵੇਂ ਖਬਰਾਂ ਆ ਰਹੀਆਂ ਨੇ ਵੀ ਜੰਗ ਲੱਗਣਾ, ਜੰਗ ਲੱਗਣਾ, ਤੇ ਇਹ ਵੀ ਡਰੇ ਹੋਏ ਨੇ। ਤੇ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਵੀ ਜੰਗਾਂ ਨਾ ਲਾਈਆਂ ਜਾਣ, ਜਿਹੜਾ ਤਣਾਅ ਉਹ ਖਤਮ ਕੀਤਾ ਜਾਵੇ। ਇਹ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀਆਂ ਹਜੇ ਤੂੜੀਆਂ ਵੀ ਉਧਰ ਬੰਨਣ ਵਾਲੀਆਂ ਪਈਆਂ ਨੇ, ਇਹ ਆਪਣੀਆਂ ਜ਼ਮੀਨਾਂ ਦੇ ਵਿੱਚ ਜਾ ਕੇ ਤੂੜੀਆਂ ਬਣਾ ਸਕਣ। ਬਹੁਤ ਮਿਹਰਬਾਨੀ। ਇਸ ਟਾਈਮ ਅਸੀਂ ਦੋਨਾ ਭੱਦਰੂ ਦੇ ਵਿੱਚ ਖੜੇ ਆ ਤੇ ਮਗਰ ਤੁਹਾਨੂੰ ਕੰਡਿਆਲੀ ਤਾਰ ਗੇਟ ਵੀ ਦਿਖਾ ਰਹੇ ਆ, ਜਿਹੜੇ ਬਾਰਡਰ ਸਿਕਿਉਰਿਟੀ ਫੋਰਸ ਦੇ ਗੇਟ ਨੇ, ਬੀਐਸਐਫ ਦੇ ਤਾਰਾਂ ਲੱਗੀਆਂ ਹੋਈਆਂ ਨੇ, ਸਰਹੱਦੀ ਖੇਤਰ ਆ ਤੇ ਇੱਥੇ ਅਜਿਹਾ ਤਣਾਅ ਵਾਲਾ ਮਾਹੌਲ ਆ, ਗੇਟ ਬੰਦ ਹੋ ਚੁੱਕੇ ਨੇ, ਲੋਕਾਂ ਦੀਆਂ ਤੂੜੀਆਂ ਵਿੱਚੇ ਬੰਨਣ ਵਾਲੀਆਂ ਪਈਆਂ। ਮਿੱਤਰੋ, ਇਸ ਟਾਈਮ ਆਪਾਂ ਜਿਹੜਾ ਸਰਹੱਦੀ ਖੇਤਰ ਆ ਫਿਰੋਜ਼ਪੁਰ ਦਾ, ਉੱਥੇ ਖੜੇ ਹੋਏ ਆ ਤੇ ਪਿੱਛੇ ਤੁਹਾਨੂੰ ਤਾਰਾਂ ਦਿਖਦੀਆਂ ਪਈਆਂ ਨੇ ਤੇ ਚੌਂਕੀਆਂ ਨੇ ਇੱਥੇ ਫੌਜ ਦੀਆਂ, ਤੇ ਇਹ ਇੱਥੇ ਭੈਣ ਭਰਾ ਕੰਮ ਕਰਦੇ ਪਏ ਨੇ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕੁਝ ਚੈਨਲਾਂ ਵੱਲੋਂ, ਕੁਝ ਲੋਕਾਂ ਦੇ ਵੱਲੋਂ ਵੀ ਜੰਗ ਲੱਗਣੀ ਚਾਹੀਦੀ। ਇਹ ਜਿਹੜੇ ਲੋਕ ਨੇ ਇੱਥੇ ਬਾਰਡਰ ਦੇ ਨੇੜੇ ਰਹਿੰਦੇ ਨੇ ਤੇ ਜ਼ਮੀਨਾਂ ਵੀ ਤਾਰੋਂ ਇਹਨਾਂ ਦੀਆਂ ਪਾਰ ਨੇ ਤੇ ਤਾਰੋਂ ਇਧਰਲੇ ਪਾਸੇ ਨੇ ਤੇ ਉਧਰਲੇ ਪਾਸੇ ਵੀ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਜੰਗ ਲੱਗਣਾ ਚਾਹੀਦਾ, ਕੀ ਤੁਸੀਂ ਬਾਰਡਰ ਦੇ ਨੇੜੇ ਰਹਿੰਦੇ ਹੋ, ਕੀ ਤੁਹਾਨੂੰ ਲੱਗਦਾ ਜੰਗ ਲੱਗਣਾ ਚਾਹੀਦਾ?
ਸਾਨੂੰ ਸਰ ਬੇਨਤੀ ਹੈ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਜੰਗ ਨਹੀਂ ਲੱਗਣਾ ਚਾਹੀਦਾ, ਕਿ ਸਾਰਿਆਂ ਦਾ ਫਾਇਦਾ ਹੁੰਦਾ ਹੈ ਕਿ ਇਹ ਜਿਹੜੀ ਬਰਬਾਦੀ ਹੈ, ਇਹ ਸਾਰਿਆਂ ਮਤਲਬ ਕਿ ਇਹ ਨੁਕਸਾਨ ਸਾਰਿਆਂ ਦਾ ਹੋ ਸਕਦਾ ਹੈ।
ਹੂੰ ਹੂੰ ਹੂੰ। ਹੂੰ
ਤੇ ਸਾਰੇ ਅਸੀਂ ਚਾਹੁੰਦੇ ਹਾਂ ਕਿ ਵੀਰੇ ਇਹ ਜੰਗ ਇੱਥੇ ਨਹੀਂ ਲੱਗਣਾ ਚਾਹੀਦਾ।
ਹੂੰ
ਤੇ ਸਾਡੀ ਇਹੋ ਬੇਨਤੀ ਹੈ ਸਰਕਾਰ ਨੂੰ ਕਿ ਲੋਕ ਬਹੁਤ ਸਾਰੇ ਮਤਲਬ ਕਿ ਤੰਗ ਹੋਣਗੇ ਤੇ ਮਰਜ਼ੀ ਸਰਕਾਰ ਦੀ ਏ ਅਗਾਂਹ ਤੇ ਮਤਲਬ ਅਸੀਂ ਬਾਰਡਰ ਤੇ ਰਹਿ ਰਹੇ ਹਾਂ ਤੇ ਮਤਲਬ ਕਿ ਸਤਾਰਾਂ ਦੇ ਮੁੰਡੇ ਰਹਿ ਰਹੇ ਹਾਂ, ਅਜੇ ਤੱਕ ਤਾਂ ਮਤਲਬ ਕਿ ਕੋਈ ਰੋਲਾ ਨਹੀਂ।
ਹੂੰ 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 ਹੂੰ
ਅਸੀਂ ਤਾਂ ਕਹਿੰਦੇ ਨਹੀਂ ਲੱਗਣਾ ਚਾਹੀਦਾ ਜੰਗ, ਸਾਡੀ ਇਹ ਬੇਨਤੀ ਏ ਸਰਕਾਰ।
ਹੂੰ ਹੂੰ। ਭੈਣ ਜੀ, ਜਿਹੜੇ ਚੈਨਲ ਅਫਵਾਹਾਂ ਫੈਲਾ ਰਹੇ ਨੇ ਵੀ ਜੰਗ ਲੱਗਣਾ ਚਾਹੀਦਾ, ਕੁਝ ਲੋਕ ਕਹਿੰਦੇ ਨੇ ਵੀ ਜੰਗ ਲੱਗਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਜੰਗ ਲੱਗਣਾ ਚਾਹੀਦਾ ਕਿ ਨਹੀਂ?
ਨਹੀਂ ਲੱਗਣਾ ਚਾਹੀਦਾ ਵੀਰੇ, ਕਿਉਂਕਿ ਪੰਜਾਬ ਬਰਬਾਦ ਹੋ ਸਕਦਾ ਹੈ।
ਕਿਉਂ ਨਹੀਂ ਲੱਗਣਾ ਚਾਹੀਦਾ? ਹੂੰ
ਜੇ ਜੰਗ ਲੱਗੇਗੀ ਤਾਂ ਕਈ ਜਾਨਾਂ ਦਾ ਨੁਕਸਾਨ ਵੀ ਹੋ ਸਕਦਾ ਹੈ ਤੇ ਜੰਗ ਨਹੀਂ ਲੱਗਣੀ ਚਾਹੀਦੀ।
ਹੂੰ ਹੂੰ
ਤੋ ਜਿਹੜੇ ਆ ਮਤਲਬ ਜੇ ਜੰਗ ਲੱਗ ਵੀ ਸ- ਜਾਏ ਤੋ ਜਿਹੜੇ ਆ ਖੇਤੀਬਾੜੀ ਲੋਕ ਨੇ, ਸਾਰੇ ਖੇਤੀ ਕਰ ਰਹੇ ਨੇ ਜੋ ਕੁਛ ਵੀ, ਇਹ ਵਿਚਾਰੇ ਖੱਜਲ ਖੁਆਰ ਹੋ ਜਾਣਗੇ ਤੇ ਇਹਨਾਂ ਨੂੰ ਫਿਰ ਇੱਥੋਂ ਚੱਕ ਕੇ ਅੱਗੇ ਭੇਜਿਆ ਜਾਏਗਾ, ਉੱਥੇ ਤਾਂ ਇਹਨਾਂ ਨੂੰ ਖਾਣ ਪੀਣ ਨੂੰ ਵੀ ਕੁਛ ਨਹੀਂ ਮਿਲੇਗਾ ਤੇ ਅਹ, ਮਤਲਬ ਭੁੱਖ ਦੇ ਨਾਲ ਵੀ ਲੋਕ ਮਰ ਸਕਦੇ ਨੇ।
ਹੂੰ ਹੂੰ ਹੂੰ
ਜੰਗ ਲੱਗੇ ਭਾਵੇਂ ਨਾ ਲੱਗੇ, ਭੁੱਖ ਨਾਲ ਹੀ ਲੋਕ ਮਰ ਜਾਣਗੇ।
ਹੂੰ ਹੂੰ।
ਜੰਗ ਨਹੀਂ ਲੱਗਣੀ ਚਾਹੀਦੀ।
ਦੇਖੋ ਤੁਸੀਂ, ਜਿਹੜੇ ਭੈਣ ਭਰਾ ਨੇ ਸਰਹੱਦੀ ਖੇਤਰ ਦੇ ਨੇੜੇ ਰਹਿੰਦੇ ਨੇ ਤੇ ਇਹ ਕਹਿ ਰਹੇ ਨੇ ਵੀ ਜੰਗ ਨਾ ਬਰਬਾਦੀ ਦਾ, ਜੰਗ ਨਾ ਕਾਲ ਦਾ। ਜਦੋਂ ਕਾਲ ਪੈਂਦਾ ਤੇ ਲੋਕ ਭੁੱਖੇ ਮਰਦੇ ਨੇ। ਫਿਰ ਜਿਵੇਂ ਭੈਣ ਜੀ ਨੇ ਗੱਲ ਕੀਤੀ ਵੀ ਜੇ ਜੰਗ ਲੱਗਦਾ ਤੇ ਜਿਹੜੇ ਇੱਥੋਂ ਦੇ ਲੋਕ ਨੇ, ਜਦੋਂ ਉਹਨਾਂ ਨੂੰ ਹੋਰ ਕਿਤੇ ਭੇਜਿਆ ਗਿਆ, ਉੱਥੇ ਜਾ ਕੇ ਜੇਕਰ ਉਹਨਾਂ ਨੂੰ ਖਾਣਾ ਪਾਣੀ ਨਾ ਮਿਲਿਆ ਤੇ ਉਹ ਭੁੱਖ ਨਾਲ ਮਰ ਜਾਣਗੇ, ਤੇ ਇਸ ਕਰਕੇ ਕਹਿੰਦੇ ਜੰਗ ਨਹੀਂ ਲੱਗਣਾ ਚਾਹੀਦਾ। ਤੇ ਬਾਈ ਜੀ, ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ ਜੇ ਜੰਗ ਲੱਗਦਾ ਤਾਂ?
ਬਹੁਤ ਆ ਸਕਦਾ ਹੈ।
ਹੂੰ
ਮੈਂ ਤਾਂ ਨਾ ਕਹਿੰਦਾ ਜੰਗ ਨਾ ਲੱਗੇ ਚੰਗਾ ਹੀ ਏ, ਕਿ ਜਵਾਕ ਨਿੱਕੇ ਨਿੱਕੇ ਕਿੱਧਰ ਜਾਵਾਂ ਦੀ, ਭੁੱਖੇ ਮਰਨ ਦੇ, ਕੁਛ ਵੀ ਨਹੀਂ ਮਿਲਣਾ, ਮਾਲ ਡੰਗਰ ਕਿੱਧਰ ਕੱਲਾਂ ਦੇ।
ਹੂੰ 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 ਹੂੰ
ਮੈਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਚੰਗਾ ਹੈ।
ਹੂੰ ਪਰ ਸਰਕਾਰਾਂ ਇਹ ਕਹਿ ਰਹੀਆਂ ਨੇ, ਜਿਵੇਂ ਗੇਟ ਇੱਥੇ ਬੰਦ ਹੁਣ ਕੀਤੇ ਗਏ ਨੇ, ਤੇ ਤੁਸੀਂ ਸਰਹੱਦ ਦੇ ਨੇੜੇ ਰਹਿੰਦੇ ਹੋ, ਬਾਰਡਰ ਦੇ ਨੇੜੇ ਰਹਿੰਦੇ ਹੋ, ਤੁਹਾਡੀਆਂ ਵੀ ਜ਼ਮੀਨਾਂ ਪਾਰ ਹੈਗੀਆਂ?
ਹਾਂਜੀ ਹਾਂਜੀ ਸਰ, ਸਾਡੀਆਂ ਜ਼ਮੀਨਾਂ ਤਾਂ ਪਾਰ ਹੈਗੀਆਂ ਨੇ, ਪਰ ਗੇਟ ਬੜੇ ਦਿਨਾਂ ਤੋਂ ਬੰਦ ਰਹਿ ਰਿਹਾ ਹੈ ਤੇ ਕਹਿੰਦੇ ਨੇ ਕਿ ਗੇਟ ਅਸੀਂ ਉਹਦਾ ਖੋਲਾਂਗੇ, ਰੋਲਾ ਇੱਕ ਵਾਰੀ ਖਤਮ ਹੋ ਜਾਵੇ ਤਾਂ।
ਹੂੰ ਹੂੰ ਨਹੀਂ, ਜਿਹੜੀਆਂ ਹੁਣ ਕਣਕਾਂ ਤੁਸੀਂ ਵੱਢ ਲਈਆਂ ਕਿ ਹਜੇ ਵੱਢਣ ਵਾਲੀਆਂ?
ਹਾਂ, ਕਣਕਾਂ ਵੱਢ ਲਈਆਂ ਜੀ, ਤੂੜੀਆਂ ਬਣ ਗਈਆਂ ਜੀ।
ਅੱਛਾ, ਤੂੜੀਆਂ ਪਾਰੋਂ ਬਣ ਗਈਆਂ ਨੇ?
ਤੇ ਹਾਂਜੀ ਹਾਂਜੀ, ਬਣ ਗਈਆਂ ਨੇ ਸਰ।
ਹੂੰ
ਤੇ ਇਹਦੇ ਬਾਅਦ ਕੋਈ ਰਹਿੰਦੀਆਂ ਨੇ ਤੇ ਕੋਈ ਬਣ ਮਤਲਬ ਕਿ ਬਣ ਗਈਆਂ ਨੇ।
ਹੂੰ
ਤੇ ਆਪਣੀ ਇਹੋ ਬੇਨਤੀ ਹੈ ਸਰਕਾਰ ਅੱਗੇ ਤੇ ਸਾਰੇ ਪੰਜਾਬ ਨੂੰ, ਮਤਲਬ ਸਰਕਾਰਾਂ ਅੱਗੇ ਕਿ ਜੰਗ ਨਹੀਂ ਲੱਗਣਾ ਚਾਹੀਦਾ।
ਹੂੰ ਹੂੰ ਜੰਗ ਨਹੀਂ ਲੱਗਣਾ।
ਅਸ- ਹਾਂਜੀ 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 ਸਰ।
ਹੂੰ ਤੇ ਜੇਕਰ ਜੰਗ ਲੱਗ ਵੀ ਜਾਵੇ ਤੇ ਫਿਰ ਜਿਹੜੇ ਇਧਰ ਦੇ ਲੋਕ ਨੇ ਉਹਨਾਂ ਦਾ ਕਿੰਨਾ ਕੁ ਨੁਕਸਾਨ ਜਾਂ ਬਰਬਾਦੀ, ਜਾਂ ਆਪਾਂ ਇਹ ਕਹਿ ਲਈਏ ਵੀ ਮਾਲ ਡੰਗਰ ਵੱਛਾ ਉਹ ਕਿੱਥੇ ਲੈ ਕੇ ਜਾਣਗੇ?
ਉਹ ਤਾਂ ਉਹ ਤਾਂ ਵੀਰ ਮੇਰਾ ਕਿਰੇ ਨਹੀਂ ਲਿਜਾ ਸਕਦੀ, ਥਾਂ ਇੱਕ ਜਗ੍ਹਾ ਹੀ ਕੋਈ ਨਹੀਂ ਲਿਜਾਵਣ ਨੂੰ, ਠੀਕ ਹੈ ਨਾ?
ਹੂੰ ਹੂੰ ਹੂੰ
ਮੈਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਚੰਗਾ ਹੈ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ?
ਸਾਨੂੰ ਤਾਂ ਬੜਾ ਚਿਰ ਹੋ ਗਿਆ ਰਹਿੰਦੇ ਨੂੰ।
ਸਾਨੂੰ ਪੰਜਾਹ ਸੱਠ ਸਾਡੇ ਸੱਠ ਸੱਤਰ ਸਾਲ ਹੋ ਗਏ ਨੇ, ਸਾਰੇ ਬਜ਼ੁਰਗ ਰਹਿ ਰਹੇ ਨੇ, ਤੇ ਉਦੋਂ ਬਾਅਦ ਸਾਨੂੰ ਹੋ ਗਏ ਨੇ ਪੰਜਾਹ ਸਾਲ ਇੱਥੇ ਰਹਿੰਦਿਆਂ ਨੂੰ।
ਹੂੰ ਹੂੰ
ਅਜੇ ਤੱਕ ਤਾਂ ਸਰ ਮਤਲਬ ਕਿ ਅਜੇ ਤਾਂ ਬੇਨਤੀ ਏ ਕਿ ਇੱਥੇ ਮਤਲਬ ਕਿ ਸਰਕਾਰ ਅੱਗੇ ਕਿ ਜੰਗ ਨਾ ਲੱਗੇ, ਤੇ ਅਜੇ ਤੱਕ ਰੌਲਾ ਨਹੀਂ ਪਿਆ।
ਹੂੰ
ਹੁਣ ਜਿਹੜਾ ਰੂਲ ਚੱਲਿਆ, ਜਿਹੜਾ ਕਹਿੰਦੇ ਪਏ ਨੇ ਜੰਗ ਲੱਗਣਾ ਹੈ, ਕਿਸ ਤਰ੍ਹਾਂ ਮਤਲਬ ਕਿ ਲੱਗਣਾ ਹੀ ਲੱਗਣਾ ਹੈ, ਪਰ ਸਾਡੀ ਇਹੋ ਸਰਕਾਰ ਅੱਗੇ ਬੇਨਤੀ ਹੈ ਕਿ ਜੰਗ ਨਾ ਲੱਗੇ, ਨਹੀਂ ਲੱਗਣਾ ਚਾਹੀਦਾ।
ਹੂੰ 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 ਦੇਖੋ ਮਿੱਤਰੋ, ਜਿਹੜੇ ਇੱਥੋਂ ਦੇ ਮੁਸੀਬਤਾਂ ਮਾਰੇ ਲੋਕ ਨੇ, ਜਦੋਂ ਇਹ ਬਾ ਆਪਦੀ ਪਾਰ ਜਿਹੜੀ ਸਰਹੱਦੀ ਤਾਰ ਏ, ਕੰਡਿਆਲੀ ਤਾਰ ਆ, ਉੱਥੋਂ ਪਾਰ ਇਹ ਜ਼ਮੀਨਾਂ ਦੇ ਵਿੱਚ ਜੋ ਖੇਤੀ ਕਰਨ ਜਾਂਦੇ ਨੇ, ਇਹਨਾਂ ਨੂੰ ਉਦੋਂ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ ਸਰ।
ਚੈਕਿੰਗ ਹੋ ਕੇ ਹੀ ਇਹ ਜਾਂਦੇ ਨੇ ਤੇ ਚੈਕਿੰਗ ਹੋ ਕੇ ਇਹਨਾਂ ਨੂੰ ਆਉਣ ਦਿੱਤਾ ਜਾਂਦਾ, ਤੇ ਇਹ ਤਾਂ ਪਹਿਲਾਂ ਹੀ ਔਖੇ ਨੇ, ਤੇ ਇਸ ਕਰਕੇ ਇਹ ਲੋਕ ਇਹ ਕਹਿੰਦੇ ਨੇ ਵੀ ਸਾਡੀ ਸਰਕਾਰ ਅੱਗੇ ਗੁਜ਼ਾਰਿਸ਼ ਆ, ਬੇਨਤੀ ਆ ਵੀ ਜੰਗ ਨਹੀਂ ਲੱਗਣਾ ਚਾਹੀਦਾ। ਜੰਗ ਦੇ ਵਿੱਚ ਬਰਬਾਦੀ ਆ, ਜੰਗ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੁੰਦਾ, ਜੰਗ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਜਾਂਦੀਆਂ ਨੇ, ਜੰਗ ਦੇ ਵਿੱਚ ਜਿਹੜੀ ਆਰਥਿਕਤਾ ਉਹ ਬਹੁਤ ਥੱਲੇ ਡਿੱਗ ਜਾਂਦੀ।
ਮਿੱਤਰੋ, ਇਸ ਟਾਈਮ ਆਪਾਂ ਜਿਹੜਾ ਸਰਹੱਦੀ ਖੇਤਰ ਆ ਫਿਰੋਜ਼ਪੁਰ ਦਾ, ਉੱਥੇ ਖੜੇ ਆ ਤੇ ਮਗਰ ਤੁਸੀਂ ਕੰਡਿਆਲੀ ਤਾਰ ਦੇਖ ਸਕਦੇ ਹੋ ਤੇ ਗੇਟ ਵੀ ਦੇਖ ਸਕਦੇ ਹੋ, ਜਿਹੜੇ ਗੇਟ ਜਦੋਂ ਖੁੱਲਦੇ ਨੇ ਤੇ ਇੱਧਰ ਦੇ ਜਿਹੜੇ ਕਿਸਾਨ ਨੇ ਉਧਰ ਪਾਰ ਜਾ ਕੇ ਖੇਤੀ ਕਰਦੇ ਨੇ, ਆਪਣਾ ਝੋਨਾ ਕਣਕ ਬੀਜ ਕੇ ਵੱਢ ਕੇ ਲੈ ਕੇ ਆਉਂਦੇ ਨੇ। ਪਰ ਹੁਣ ਜਿਹੜਾ ਮਾਹੌਲ ਆ ਉਹ ਪੂਰਾ ਬਦਲਿਆ ਪਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀਆਂ ਜਿਹੜੀਆਂ ਪਾਰ ਤਾਰ ਤੋਂ ਤੂੜੀਆਂ ਬਣ ਗਈਆਂ ਨੇ ਜਾਂ ਨਹੀਂ?
ਤੂੜੀਆਂ ਅਜੇ ਬਣਨ ਵਾਲੇ ਰਹਿੰਦੀਆਂ ਨੇ, ਬਣਨ ਰਹਿੰਦੀਆਂ ਨੇ।
ਅੱਛਾ, ਬਣਨ ਵਾਲੀਆਂ ਰਹਿੰਦੀਆਂ। ਕਿਉਂ ਨਹੀਂ ਬਣੀਆਂ, ਕੀ ਕਾਰਨ ਆ?
ਗੇਟ ਹੀ ਨਹੀਂ ਖੋਲਿਆ।
ਅੱਛਾ, ਗੇਟ ਕਾਹਤੋਂ ਬੰਦ ਕਰਤੇ?
ਕੀ ਪਤਾ ਨੂੰ ਕਾਹਦੇ ਵਾਸਤੇ ਕੀਤਾ ਸਰਕਾਰ ਨੇ ਬੰਦ।
ਅੱਛਾ, ਸਰਕਾਰ ਨੇ ਬੰਦ ਕਰਤੇ ਨੇ।
ਹਾਂ, ਸਰਕਾਰ ਨੇ ਬੰਦ। ਮੈਂ ਹੁਣ ਵੀ ਚੌਂਕੀ ਗਿਆ ਰਿਹਾ।
ਅੱਛਾ, ਦੂਜੀ ਗੱਲ ਇਹ ਆ, ਫਿਰ ਚੌਂਕੀ ਵਾਲੇ ਕੀ ਕਹਿੰਦੇ ਨੇ?
ਹਾਂਜੀ, ਚੌਂਕੀ ਵਾਲੇ ਕਹਿੰਦੇ ਨੇ ਉੱਤੋਂ ਆਰਡਰ ਆਇਆ ਹੈ।
ਅੱਛਾ, ਉੱਤੋਂ ਆਰਡਰ ਆਇਆ।
ਹਾਂ, ਉੱਤੋਂ ਆਰਡਰ ਆਇਆ।
ਤੇ ਤੁਸੀਂ ਇਹ ਨਹੀਂ ਪੁੱਛਿਆ ਵੀ ਉੱਤੋਂ ਖੁੱਲਣ ਦਾ ਆਰਡਰ ਕਦੋਂ ਆਊਗਾ?
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਅੱਛਾ, ਕੋਈ ਪਤਾ ਨਹੀਂ।
ਇਹ ਗੱਲ ਮੈਂ ਹੁਣੇ ਅਜੇ ਪੰਜ ਦਾ ਟਾਈਮ ਸੀ, ਮੈਂ ਹੁਣੇ ਅਜੇ ਆਇਆ ਉੱਥੋਂ।
ਅੱਛਾ, ਹੁਣੇ ਆਏ ਜੀ।
ਹਾਂਜੀ,
ਇੱਕ ਜਿਹੜੀ ਅਫਵਾਹ ਫੈਲਾਈ ਜਾ ਰਹੀ ਵੀ ਜੰਗ ਲੱਗਣਾ ਚਾਹੀਦਾ, ਜੰਗ ਲੱਗਣਾ ਚਾਹੀਦਾ, ਕੀ ਜੰਗ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ?
ਜੰਗ ਨਹੀਂ ਲੱਗਣਾ ਚਾਹੀਦਾ।
ਕੀ ਨੁਕਸਾਨ ਆ?
ਆਦੀ ਖੇਤੀ ਕਰ ਰਹੇ ਨੇ, ਆਦੀ ਕਰਨੇ, ਆਪੋ ਆਪਣੀ ਕਿਰਤ ਕਮਾਈ ਕਰਨੇ।
ਹੂੰ ਹਾਂ, ਤੇ ਇਸ ਕਰਕੇ ਜੰਗ ਨਹੀਂ ਲੱਗਣਾ ਚਾਹੀਦਾ।
ਹਾਂਜੀ,
ਪੁੱਤ, ਆ ਨਿੱਕਾ ਜਿਹਾ ਬੱਚਾ ਸਾਡੇ ਨਾਲ ਆ ਮੌਜੂਦ ਆ, ਜੰਗ ਲੱਗਣਾ ਚਾਹੀਦਾ ਕਿ ਨਹੀਂ?
ਨਹੀਂ।
ਨਹੀਂ ਲੱਗਣਾ ਚਾਹੀਦਾ। ਠੀਕ ਹੈ, ਤੇ ਡਰ ਲੱਗਦਾ ਜੰਗ ਤੋਂ? ਠੀਕ ਹੈ। ਦੇਖੋ, ਨਿੱਕਾ ਜਿਹਾ ਬੱਚਾ ਤੇ ਜਿਹੜਾ ਜੰਗ ਤੋਂ ਪੂਰਾ ਡਰਿਆ ਪਿਆ, ਸਹਿਮਿਆ ਪਿਆ। ਕੀ ਨਾਂ ਪੁੱਤ?
ਸਹਿਜਦੀਪ।
ਅੱਛਾ, ਕਿੰਨਵੀਂ ਕਲਾਸ ਵਿੱਚ ਪੜ੍ਹਦਾ?
ਯੂਕੇਜੀ।
ਯੂਕੇਜੀ ਵਿੱਚ ਪੜ੍ਹਦਾ। ਤੇ ਇਹ ਡਰਾਉਂਦੇ ਪਏ ਨੇ ਵੀ ਜੰਗ ਲੱਗਣਾ ਚਾਹੀਦਾ? ਕੌਣ ਡਰਾਉਂਦਾ? ਖਬਰਾਂ ਦੇ ਵਿੱਚ?
ਖਬਰਾਂ ਵਾਲੇ ਡਰਾਈ ਜਾਂਦੇ ਨੇ।
ਠੀਕ ਹੈ। ਦੇਖੋ, ਬੱਚੇ ਵੀ ਹੁਣ ਸਹਿਮੇ ਪਏ ਨੇ, ਡਰੇ ਪਏ ਨੇ, ਇਹ ਵੀ ਕਹਿ ਰਹੇ ਨੇ ਵੀ ਜੰਗ ਨਹੀਂ ਲੱਗਣਾ ਚਾਹੀਦਾ। ਬਾਬਾ ਜੀ, ਕਿੰਨਾ ਕੁ ਰਕਬਾ ਇੱਥੇ ਪਿਆ ਤੂੜੀ ਬਣਨ ਵਾਲੀ?
ਉਹ ਸੱਤਰ ਅੱਸੀ ਕਿੱਲੇ ਪਿਆ ਰਕਬਾ।
ਅੱਛਾ, ਤੁਹਾਡੇ ਪਿੰਡ ਦੀ?
ਹਾਂ, ਸਾਡੇ ਪਿੰਡ ਦਾ ਰਕਬਾ।
ਅੱਛਾ, ਜੇ ਟੋਟਲ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਪਿੰਡ ਇੱਥੇ ਲੱਗਦੇ ਨੇ ਨਾਲ?
ਆਸੇ ਪਾਸੇ ਇਸ ਪਾਸੇ ਦੇ ਪਿੰਡ, ਇਸ ਪ- ਪਿੰਡ ਲੱਗਦੇ ਪੰਜ ਛੇ ਪਿੰਡ ਲੱਗਦੇ ਨੇ।
ਹੂੰ ਪੰਜ ਛੇ ਪਿੰਡ ਲੱਗਦੇ।
ਹਾਂ, ਉਹ ਨਾਮ ਦੀ ਤੂੜੀ ਕਈਆਂ ਦੀ ਰਹਿੰਦੀ ਬਣਾਉਣ ਲਈ, ਪਿੱਛਾਂ ਤਿੱਕਣ ਨਾਲ ਦੋ ਤਿੰਨ ਏਰੀਏ ਪਏ ਨੇ, ਤਿੰਨ ਚਾਰ ਗੇਟ ਹੀ ਸਾਨੂੰ ਖਾਲੀ ਦਿੰਦੇ ਪਏ ਨੇ ਬਈ ਨਹੀਂ ਤੂੜੀ ਨਹੀਂ ਕਿਸੇ ਦੀ ਬਣੀ।
ਅੱਛਾ। ਹੂੰ ਹੂੰ
ਤੂੜੀ ਆਈ ਘੱਟ ਤੋਂ ਘੱਟ ਪੰਜ ਪੰਜਵਾਂ ਦਿਨ ਹੋ ਗਿਆ ਗੇਟ ਬੰਦ ਹੋਏ ਨੂੰ।
ਕਿੰਨੇ ਦਿਨਾਂ ਤੋਂ ਇਹ ਗੇਟ ਬੰਦ ਕੀਤੇ ਜਾ ਰਹੇ? ਅੱਛਾ, ਪੰਜਵਾਂ ਦਿਨ।
ਜੇ ਦਿਨ ਦੀ ਹਵਾ ਆਈ ਹੈ ਨਾ ਵੀ ਜੰਗ ਲੱਗਣਾ ਜੰਗ ਲੱਗਣਾ ਹੈ, ਉਹ ਨਾ ਬੰਦ ਕਰਕੇ ਰੱਖ।
ਹੂੰ ਹੂੰ ਜੰਗ ਬਾਰੇ ਕੀ ਸੋਚਦੇ ਹੋ, ਲੱਗਣਾ ਚਾਹੀਦਾ ਕਿ ਨਹੀਂ?
ਅਸੀਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਤੇ ਚੰਗਾ ਹੀ ਏ, ਕਿਉਂਕਿ ਬਰਬਾਦੀ ਫਿਰ ਜਾਣੀ ਹੈ।
ਹੂੰ ਹੂੰ ਬਰਬਾਦੀ ਫਿਰ ਜਾਣੀ।
ਅੱਛਾ, ਅੱਜ ਉਹ ਅੱਤਵਾਦ ਰੋਕਣ, ਉਹਨੇ ਰੋਕਣ, ਇਹ ਥੋੜੀ ਵੀ ਅੱਤਵਾਦੀ ਆ ਗਏ, ਅੱਤਵਾਦੀ ਆ ਗਏ, ਉਹ ਅੱਤਵਾਦੀ ਉਹ ਗੱਲ ਨਹੀਂ ਹੈਗੀ।
ਹੂੰ
ਤੇ ਬਾਕੀ ਰੋਕਣ ਤਾਂ ਆਪ ਖੁਦ ਸਰਕਾਰ ਰੋਕ ਸਕਦੀ, ਐਵੇਂ ਨਹੀਂ ਰੋਕ ਸਕਦੀ।
ਹੂੰ ਹੂੰ ਜੰਗ ਲਾ ਕੇ ਨਹੀਂ ਰੁਕ ਸਕਦੇ।
ਹਾਂ, ਜੰਗ ਨਾ ਕਦੇ ਨਾ ਲੱਗੇ, ਬਰਬਾਦੀ ਫਿਰਨੀ ਹੈ।
ਹੂੰ ਬਰਬਾਦੀ ਫਿਰਨੀ ਹੈ।
ਹਾਂਜੀ,
ਜੰਗ ਦੇ ਵਿੱਚ ਤੁਸੀਂ ਜੰਗ ਬਾਰੇ ਸੁਣਿਆ ਜਾਂ ਪਹਿਲਾਂ ਕਦੀ ਜੰਗ ਵੇਖਿਆ ਜਦੋਂ ਤੁਸੀਂ ਬਰਬਾਦੀ ਦੇਖੀ ਹੋਵੇ?
ਅਸੀਂ ਤਾਂ ਬਰਬਾਦੀ ਵੇਖੀ ਹੋਈ ਹੈ।
ਬਾਬਾ ਜੀ, ਜਿਹੜਾ ਤੁਸੀਂ ਜੰਗ ਕਹਿੰਦੇ ਹੋ ਇਕਹੱਤਰ ਵਾਲਾ, ਕੀ ਬਰਬਾਦੀ ਦੇਖੀ ਸੀ?
ਇੱਥੇ ਬਰਬਾਦੀ ਦੋਨੋਂ ਤਰਫ ਬੰਬ ਹੀ ਪਏ ਸਨ।
ਅੱਛਾ।
ਪਾਕਿਸਤਾਨ ਦਾ ਨੁਕਸਾਨ ਜ਼ਿਆਦਾ ਹੋ ਗਿਆ ਸੀ, ਹਿੰਦੁਸਤਾਨ ਦਾ ਵੀ ਕੁਝ ਹੋ ਗਿਆ ਸੀ।
ਹੂੰ।
ਤੇ ਜਾਨਾਂ ਬਹੁਤ ਜ਼ਿਆਦਾ ਹੀ ਇੱਥੇ, ਪਤਾ ਨਹੀਂ ਲੱਗਾ ਕਿੰਨੀ ਕੁ ਜਾਨਾਂ ਚਲੀ ਗਈਆਂ ਸੀ।
ਅੱਛਾ, ਤੇ ਜਾਨਾਂ ਵੀ ਗਈਆਂ ਸੀ ਫਿਰ? ਅੱਛਾ।
ਅਸੀਂ ਇੱਥੋਂ ਚੱਲ ਕੇ ਪਿੱਛੇ ਚਲੇ ਗਏ ਸੀ।
ਹੂੰ।
ਤੇ ਸਾਨੂੰ ਅੱਜ ਤੋਂ ਕਹਾਣੀ ਸੁਣਾਈਏ ਨਾ, ਪਹਿਲੇ ਤਾਂ ਅਸੀਂ ਹਿੰਦੁਸਤਾਨ ਤੇ ਪਾਕਿਸਤਾਨ ਹੋਇਆ, ਉਦੋਂ ਬਰਬਾਦ ਹੋ ਕੇ ਉੱਠ ਕੇ ਆ ਗਿਆ ਪਰਿਵਾਰ ਸਾਡਾ, ਸਾਡੇ ਮਾਈ ਬਾਪ।
ਹੂੰ। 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 ਹੂੰ।
ਫਿਰ ਸਾਡੇ ਜਨਮ ਹਿੰਦੁਸਤਾਨ ਚ ਹੋਏ ਨੇ, ਇੱਥੇ ਅੱਜ ਤੋਂ ਲੈ ਤੇ ਤੀਜ- ਦੂਜਾ ਜੰਗ ਤਾਂ ਵੇਖ ਲਿਆ, ਪੈਂਹਠ ਵਾਲੇ ਵੇਖ ਲਿਆ, ਇਕਹੱਤਰ ਵਾਲੇ ਵੇਖ ਲਿਆ, ਤੇ ਉਸ ਤੋਂ ਪਿੱਛੇ ਇੱਕ ਕਾਰਗਿਲ ਜੰਗ ਲੱਗਣ ਉਹ ਵੀ ਵੇਖ ਲਿਆ,
ਹੂੰ। ਹੂੰ। ਹੂੰ, ਦੂਜਾ ਜੰਗ ਵੇਖ ਲਿਆ। ਹੂੰ।
ਮੈਂ ਲੱਗੀਆਂ ਵੀ ਵੇਖ।
ਮੈਂ ਵੀ ਲੱਗੀ ਉਹ ਵੀ ਵੇਖ ਲਈਆਂ ਨੇ।
ਅੱਛਾ।
ਪਰ ਸਾਡੇ ਹਾਲਾਤ ਤਾਂ ਉਹੀ ਰਹਿ ਗਏ ਨੇ, ਸਾਡੀ ਜ਼ਿੰਦਗੀ ਬਰਬਾਦ ਹੈ।
ਹੂੰ। ਹੂੰ।
ਸਾਨੂੰ ਨਾ ਤਾਂ ਕੋਈ ਦਿੰਦੀ ਏ ਆ ਗਵਰਨਮੈਂਟ ਪਿੱਛੇ ਥਾਂ ਵੀ ਪਿੱਛੇ ਚਲੇ ਜਾਓ, ਸਾਨੂੰ ਅਲਾਟ ਹੀ ਇੱਥੇ ਹੋਈ ਏ, ਅਸੀਂ ਇੱਥੇ ਬਰਬਾਦੀ ਲੈ ਰਹੇ ਹਾਂ ਸਾਰੀ।
ਹੂੰ। ਹੂੰ। ਜੀ। ਨਹੀਂ, ਪਿੱਛੋਂ ਤੁਸੀਂ ਪਾਕਿਸਤਾਨ ਤੋਂ ਉੱਠ ਕੇ ਆਏ ਸੀ?
ਅਸੀਂ ਪਾਕਿਸਤਾਨ ਉੱਠ ਕੇ ਆਏ ਸੀ ਉਦੋਂ ਹੀ।
ਪਾਕਿਸਤਾਨ ਤੋਂ ਕਿੱਥੋਂ ਉੱਠ ਕੇ ਆਏ ਸੀ?
ਇਹ ਜੀ ਇੱਧਰ ਹੈਗਾ ਮਿੰਟ ਗੁਬਰੀ ਜ਼ਿਲ੍ਹਾ ਹੈਗਾ।
ਜ਼ਿਲ੍ਹਾ ਮਿੰਟ ਕੋ।
ਅੱਛਾ, ਮਿੰਟ ਗੁਮਰੀ।
ਹਾਂਜੀ, ਉੱਥੋਂ ਅਸੀਂ ਚੱਲ ਕੇ ਆਏ ਸੀ, ਸਾਨੂੰ ਹਿੰਦੁਸਤਾਨ ਦੇ ਅਲਾਟਾਂ ਹੋ ਚੁੱਕੀਆਂ ਜ਼ਮੀਨ ਦੀਆਂ, ਅਸੀਂ ਇੱਥੇ ਬੈਠੇ ਹਾਂ, ਉੱਥੋਂ ਉੱਜੜ ਕੇ ਇੱਥੇ ਆਏ, ਅਗਾਂਹ ਹੁਣ ਫਿਰ ਉਜਾੜੇ, ਚਾਰ ਤਾਂ ਉਜਾੜੇ ਵੇਖ ਰਹੇ ਨੇ, ਹੋਰ ਸਾਨੂੰ ਕਿੰਨੇ ਕੁ ਉਜਾੜੇ ਕਰ ਵਿਖਾਉਣੇ ਨੇ ਸਰਕਾਰਾਂ ਨੇ।
ਅੱਛਾ। ਹੂੰ। ਹੂੰ ਹੂੰ ਇਸ ਕਰਕੇ ਤੁਸੀਂ ਕਹਿੰਦੇ ਹੋ ਜੰਗ ਨਹੀਂ ਲੱਗਣੀ ਚਾਹੀਦੀ।
ਅਸੀਂ ਕਹਿੰਦੇ ਜੰਗ ਸਾਨੂੰ ਵਾਰ-ਵਾਰ ਬਰਬਾਦ ਨਾ ਸਾਨੂੰ ਕਰਨਾ, ਜਾਂ ਸਾਨੂੰ ਫਿਰ ਥਾਂ ਪਿੱਛੇ ਲੈ ਕੇ ਦੇਣ ਕਿਤੇ।
ਹੂੰ। ਹੂੰ।
ਜਿਹੜੇ ਬਸ ਸਰਹੱਦੀ ਉੱਤੇ ਬੈਠੇ ਨਾ ਬਾਰਡਰ ਤੇ, ਸਾਨੂੰ ਘ- ਘੱਟ ਤੋਂ ਪੰਜ ਪੰਜ ਮਰਲੇ ਥਾਂ ਤੇ ਦੇਣ, ਅਸੀਂ ਪਿੱਛੇ ਜਾ ਕੇ ਬੈਠ ਜਾਈਏ, ਜੰਗ ਲੱਗੇ ਫਿਰ ਤਾਂ ਚਲੇ ਜਾਵਾਂ ਕਰਾਂਗੇ, ਨਹੀਂ ਤਾਂ ਫਿਰ ਆ ਜਾਵਾਂ ਕਰਾਂਗੇ।
ਫਿਰ ਹੂੰ। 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 ਹੂੰ ਹੂੰ ਹੂੰ।
ਸਾਨੂੰ ਕਿਸੇ ਹਾਲ ਚ ਸਾਡੀ ਕਿਸੇ ਨੇ ਸੁਣੀ।
ਹੂੰ।
ਆ ਵੇਖੋ ਪਿੰਡ ਉੱਤੇ ਬੈਠੇ ਨੇ, ਸਭ ਵੇਖ ਹੀ ਰਹੇ ਤੁਸੀਂ।
ਹੂੰ। ਹੂੰ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਗੇਟ ਆ ਸਰਹੱਦ ਦਾ, ਕਲਿਆ- ਕੰਡਿਆਲੀ ਤਾਰ ਆ, ਜਿੱਥੋਂ ਇਹ ਗਰੀਬ ਕਿਸਾਨ, ਮਿੱਤਰੋ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਗਰੀਬ ਕਿਸਾਨ ਨੇ ਵਿਚਾਰੇ ਇਹਨਾਂ ਗੇਟਾਂ ਰਾਹੀਂ ਜਾ ਕੇ ਆਪਣੀ ਖੇਤੀ ਕਰਦੇ ਨੇ। ਜਦੋਂ ਇਹ ਗੇਟ ਖੁੱਲ੍ਹਦੇ ਨੇ ਤੇ ਉਧਰ ਜਾ ਕੇ ਝੋਨਾ, ਕਣਕ, ਸਬਜ਼ੀਆਂ, ਹੋਰ ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਉੱਥੇ ਬੀਜਦੇ ਨੇ ਤੇ ਇਹਨਾਂ ਦੇ ਘਰਾਂ ਦੇ ਚੁੱਲ੍ਹੇ ਚੱਲਦੇ ਨੇ। ਪਰ ਹੁਣ ਜਦੋਂ ਦਾ ਤਣਾਅ ਬਣਿਆ, ਪਹਿਲਗਾਮ ਦੇ ਵਿੱਚ ਹਮਲਾ ਹੋਇਆ ਲੋਕਾਂ ਤੇ, ਉੱਥੇ ਲੋਕਾਂ ਨੂੰ ਮਾਰਿਆ ਗਿਆ, ਤੇ ਉਦੋਂ ਦੇ ਇਹ ਜਿਹੜੇ ਗੇਟ ਨੇ ਬੰਦ ਕੀਤੇ ਗਏ ਨੇ। ਤੇ ਇਹ ਗਰੀਬ ਕਿਸਾਨ ਇਹ ਕਹਿੰਦੇ ਨੇ ਵੀ ਜਿਹੜੇ ਅਫਵਾਹਾਂ ਫੈਲਾ ਰਹੇ ਨੇ ਉਹਨਾਂ ਨੂੰ ਇਹ ਨਸੀਹਤ ਦੇ ਰਹੇ ਨੇ ਵੀ ਜੰਗ ਨਹੀਂ ਲੱਗਣਾ ਚਾਹੀਦਾ। ਇਹ ਬਾਪੂ ਕਹਿੰਦਾ ਵੀ ਅਸੀਂ ਚਾਰ ਤਰ੍ਹਾਂ ਦੀਆਂ ਬਰਬਾਦੀਆਂ ਦੇਖ ਲਈਆਂ ਨੇ, ਹੁਣ ਸਾਨੂੰ ਵਾਰ-ਵਾਰ ਬਰਬਾਦ ਨਾ ਕੀਤਾ ਜਾਵੇ, ਜੰਗ ਕਹਿੰਦੇ ਨੇ ਨਹੀਂ ਲੱਗਣਾ ਚਾਹੀਦਾ। ਤੇ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਨੇ ਵੀ ਜੰਗਾਂ ਨਾ ਲਾਈਆਂ ਜਾਣ, ਕਿਉਂਕਿ ਜੰਗ ਦੇ ਵਿੱਚ ਤਾਂ ਬਰਬਾਦੀ ਹੁੰਦੀ, ਜੰਗ ਦੇ ਵਿੱਚ ਤਾਂ ਜਾਨਾਂ ਚਲੀਆਂ ਜਾਂਦੀਆਂ ਨੇ, ਕਾਲ ਪੈ ਜਾਂਦਾ। ਬਾਪੂ ਜੀ, ਐਵੇਂ ਗੱਲ ਆ, ਕਾਲ ਪੈਂਦਾ ਕਿ ਨਹੀਂ?
ਬਿਲਕੁਲ ਕਾਲ ਕਾਲ ਪੈ ਜਾਂਦਾ ਜੀ, ਕਾਲ ਹੀ ਪਵੇਗਾ ਇੱਥੇ ਤਾਂ, ਹੋਰ ਕਿਸ ਤੋਂ ਉੱਤੇ ਕੀ ਹੋ ਸਕਦਾ, ਇਹੀ ਹੈ।
ਅੱਛਾ। ਹੂੰ। ਹੂੰ। ਤੇ ਤੁਸੀਂ ਇਹ ਕਾਲ ਆਪਣੇ ਅੱਖੀ ਵੀ ਦੇਖਿਆ?
ਇਹ ਤਾਂ ਵੇਖਿਆ ਹੈ, ਪੂਰਾ ਬਰਬਾਦ ਵੇਖੀਏ, ਜਾਨਾਂ ਉਧਰ ਵੀ ਹੋਈਆਂ ਨੇ, ਇੱਧਰ ਵੀ ਮਰੇ ਨੇ।
ਹੂੰ। ਹੂੰ।
ਦੋਨੇ ਪਾਸੇ ਨੁਕਸਾਨ ਹੀ ਹੋਏ ਨੇ। ਜਦੋਂ ਕੋਈ ਬ- ਇਹੋ ਹੀ ਹੱਲਾਸ਼ੇਰੀ ਹੁੰਦੀ ਏ, ਸਾਡੇ ਤਾਂ ਖਾਸ ਸਾਡੀ ਤਾਂ ਮੌਤ ਹੀ ਮੌਤ ਹੈ।
ਹੂੰ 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 ਹੂੰ
ਸਾਡੇ ਬਾਰੇ ਕੋਈ ਸਰਕਾਰ ਨਹੀਂ ਸੋਚਿਆ ਅਜੇ ਤੱਕ।
ਹੂੰ
ਤਿੰਨ ਚਾਰ ਜੰਗਾਂ ਵੇਖੀ ਨੇ, ਸਾਡੇ ਬਾਰੇ ਕੁਝ ਨਹੀਂ ਸੋਚਿਆ
ਹੂੰ ਜੀ।
ਕੋਈ।
ਤੁਹਾਡਾ ਕੀ ਨਾਮ ਬਾਬਾ ਜੀ?
ਸੋਹਣ ਸਿੰਘ ਹੈ ਜੀ,
ਸੋਹਣ ਸਿੰਘ। ਕਿਹੜੇ ਪਿੰਡ ਆ ਤੁਹਾਡਾ?
ਪਿੰਡ ਦੋਨਾ ਪੱਧਰੂ।
ਦੋਨਾ ਪੱਧਰੂ। ਮਿੱਤਰੋ, ਦੇਖ ਸਕਦੇ ਹੋ ਸਾਹਮਣੇ ਗੇਟ ਆ ਤੇ ਇਹ ਜਿਹੜੇ ਬੱਚੇ ਨੇ ਨਿੱਕੇ ਨਿੱਕੇ, ਇਹ ਵੀ ਹੁਣ ਸਹਿਮੇ ਪਏ ਨੇ, ਜਿਵੇਂ ਖਬਰਾਂ ਆ ਰਹੀਆਂ ਨੇ ਵੀ ਜੰਗ ਲੱਗਣਾ, ਜੰਗ ਲੱਗਣਾ, ਤੇ ਇਹ ਵੀ ਡਰੇ ਹੋਏ ਨੇ। ਤੇ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਵੀ ਜੰਗਾਂ ਨਾ ਲਾਈਆਂ ਜਾਣ, ਜਿਹੜਾ ਤਣਾਅ ਉਹ ਖਤਮ ਕੀਤਾ ਜਾਵੇ। ਇਹ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀਆਂ ਹਜੇ ਤੂੜੀਆਂ ਵੀ ਉਧਰ ਬੰਨਣ ਵਾਲੀਆਂ ਪਈਆਂ ਨੇ, ਇਹ ਆਪਣੀਆਂ ਜ਼ਮੀਨਾਂ ਦੇ ਵਿੱਚ ਜਾ ਕੇ ਤੂੜੀਆਂ ਬਣਾ ਸਕਣ। ਬਹੁਤ ਮਿਹਰਬਾਨੀ। ਇਸ ਟਾਈਮ ਅਸੀਂ ਦੋਨਾ ਭੱਦਰੂ ਦੇ ਵਿੱਚ ਖੜੇ ਆ ਤੇ ਮਗਰ ਤੁਹਾਨੂੰ ਕੰਡਿਆਲੀ ਤਾਰ ਗੇਟ ਵੀ ਦਿਖਾ ਰਹੇ ਆ, ਜਿਹੜੇ ਬਾਰਡਰ ਸਿਕਿਉਰਿਟੀ ਫੋਰਸ ਦੇ ਗੇਟ ਨੇ, ਬੀਐਸਐਫ ਦੇ ਤਾਰਾਂ ਲੱਗੀਆਂ ਹੋਈਆਂ ਨੇ, ਸਰਹੱਦੀ ਖੇਤਰ ਆ ਤੇ ਇੱਥੇ ਅਜਿਹਾ ਤਣਾਅ ਵਾਲਾ ਮਾਹੌਲ ਆ, ਗੇਟ ਬੰਦ ਹੋ ਚੁੱਕੇ ਨੇ, ਲੋਕਾਂ ਦੀਆਂ ਤੂੜੀਆਂ ਵਿੱਚੇ ਬੰਨਣ ਵਾਲੀਆਂ ਪਈਆਂ। ਮਿੱਤਰੋ, ਇਸ ਟਾਈਮ ਆਪਾਂ ਜਿਹੜਾ ਸਰਹੱਦੀ ਖੇਤਰ ਆ ਫਿਰੋਜ਼ਪੁਰ ਦਾ, ਉੱਥੇ ਖੜੇ ਹੋਏ ਆ ਤੇ ਪਿੱਛੇ ਤੁਹਾਨੂੰ ਤਾਰਾਂ ਦਿਖਦੀਆਂ ਪਈਆਂ ਨੇ ਤੇ ਚੌਂਕੀਆਂ ਨੇ ਇੱਥੇ ਫੌਜ ਦੀਆਂ, ਤੇ ਇਹ ਇੱਥੇ ਭੈਣ ਭਰਾ ਕੰਮ ਕਰਦੇ ਪਏ ਨੇ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕੁਝ ਚੈਨਲਾਂ ਵੱਲੋਂ, ਕੁਝ ਲੋਕਾਂ ਦੇ ਵੱਲੋਂ ਵੀ ਜੰਗ ਲੱਗਣੀ ਚਾਹੀਦੀ। ਇਹ ਜਿਹੜੇ ਲੋਕ ਨੇ ਇੱਥੇ ਬਾਰਡਰ ਦੇ ਨੇੜੇ ਰਹਿੰਦੇ ਨੇ ਤੇ ਜ਼ਮੀਨਾਂ ਵੀ ਤਾਰੋਂ ਇਹਨਾਂ ਦੀਆਂ ਪਾਰ ਨੇ ਤੇ ਤਾਰੋਂ ਇਧਰਲੇ ਪਾਸੇ ਨੇ ਤੇ ਉਧਰਲੇ ਪਾਸੇ ਵੀ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਜੰਗ ਲੱਗਣਾ ਚਾਹੀਦਾ, ਕੀ ਤੁਸੀਂ ਬਾਰਡਰ ਦੇ ਨੇੜੇ ਰਹਿੰਦੇ ਹੋ, ਕੀ ਤੁਹਾਨੂੰ ਲੱਗਦਾ ਜੰਗ ਲੱਗਣਾ ਚਾਹੀਦਾ?
ਸਾਨੂੰ ਸਰ ਬੇਨਤੀ ਹੈ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਜੰਗ ਨਹੀਂ ਲੱਗਣਾ ਚਾਹੀਦਾ, ਕਿ ਸਾਰਿਆਂ ਦਾ ਫਾਇਦਾ ਹੁੰਦਾ ਹੈ ਕਿ ਇਹ ਜਿਹੜੀ ਬਰਬਾਦੀ ਹੈ ਇਹ ਸਾਰਿਆਂ ਮਤਲਬ ਕਿ ਇਹ ਨੁਕਸਾਨ ਸਾਰਿਆਂ ਦਾ ਹੋ ਸਕਦਾ ਹੈ।
ਹੂੰ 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 ਹੂੰ
ਤੇ ਸਾਰੇ ਅਸੀਂ ਚਾਹੁੰਦੇ ਹਾਂ ਕਿ ਵੀਰੇ ਇਹ ਜੰਗ ਇੱਥੇ ਨਹੀਂ ਲੱਗਣਾ ਚਾਹੀਦਾ।
ਹੂੰ
ਤੇ ਸਾਡੀ ਇਹੋ ਬੇਨਤੀ ਹੈ ਸਰਕਾਰ ਨੂੰ ਕਿ ਲੋਕ ਬਹੁਤ ਸਾਰੇ ਮਤਲਬ ਕਿ ਤੰਗ ਹੋਣਗੇ ਤੇ ਮਰਜ਼ੀ ਸਰਕਾਰ ਦੀ ਏ ਅਗਾਂਹ ਤੇ ਮਤਲਬ ਅਸੀਂ ਬਾਰਡਰ ਤੇ ਰਹਿ ਰਹੇ ਹਾਂ ਤੇ ਮਤਲਬ ਕਿ ਸਤਾਰਾਂ ਦੇ ਮੁੰਡੇ ਰਹਿ ਰਹੇ ਹਾਂ, ਅਜੇ ਤੱਕ ਤਾਂ ਮਤਲਬ ਕਿ ਕੋਈ ਰੌਲਾ ਨਹੀਂ।
ਹੂੰ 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 ਹੂੰ
ਅਸੀਂ ਤਾਂ ਕਹਿੰਦੇ ਨਹੀਂ ਲੱਗਣਾ ਚਾਹੀਦਾ ਜੰਗ, ਸਾਡੀ ਇਹ ਬੇਨਤੀ ਏ ਸਰਕਾਰ।
ਹੂੰ ਹੂੰ ਭੈਣ ਜੀ, ਜਿਹੜੇ ਚੈਨਲ ਅਫਵਾਹਾਂ ਫੈਲਾ ਰਹੇ ਨੇ ਵੀ ਜੰਗ ਲੱਗਣਾ ਚਾਹੀਦਾ, ਕੁਝ ਲੋਕ ਕਹਿੰਦੇ ਨੇ ਵੀ ਜੰਗ ਲੱਗਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਜੰਗ ਲੱਗਣਾ ਚਾਹੀਦਾ ਕਿ ਨਹੀਂ?
ਨਹੀਂ ਲੱਗਣਾ ਚਾਹੀਦਾ ਵੀਰੇ, ਕਿਉਂਕਿ ਪੰਜਾਬ ਬਰਬਾਦ ਹੋ ਸਕਦਾ ਹੈ।
ਕਿਉਂ ਨਹੀਂ ਲੱਗਣਾ ਚਾਹੀਦਾ? ਹੂੰ
ਜੇ ਜੰਗ ਲੱਗੇਗੀ ਤਾਂ ਕਈ ਜਾਨਾਂ ਦਾ ਨੁਕਸਾਨ ਵੀ ਹੋ ਸਕਦਾ ਹੈ ਤੇ ਜੰਗ ਨਹੀਂ ਲੱਗਣੀ ਚਾਹੀਦੀ।
ਹੂੰ ਹੂੰ
ਤੋ ਜਿਹੜੇ ਆ ਮਤਲਬ ਜੇ ਜੰਗ ਲੱਗ ਵੀ ਸ- ਜਾਏ ਤੋ ਜਿਹੜੇ ਆ ਖੇਤੀਬਾੜੀ ਲੋਕ ਨੇ, ਸਾਰੇ ਖੇਤੀ ਕਰ ਰਹੇ ਨੇ ਜਾਂ ਕੁਛ ਵੀ, ਇਹ ਵਿਚਾਰੇ ਖੱਜਲ ਖੁਆਰ ਹੋ ਜਾਣਗੇ ਤੇ ਇਹਨਾਂ ਨੂੰ ਫਿਰ ਇੱਥੋਂ ਚੱਕ ਕੇ ਅੱਗੇ ਭੇਜਿਆ ਜਾਏਗਾ, ਉੱਥੇ ਤਾਂ ਇਹਨਾਂ ਨੂੰ ਖਾਣ ਪੀਣ ਨੂੰ ਵੀ ਕੁਛ ਨਹੀਂ ਮਿਲੇਗਾ ਤੇ ਅਹ, ਮਤਲਬ ਭੁੱਖ ਦੇ ਨਾਲ ਵੀ ਲੋਕ ਮਰ ਸਕਦੇ ਨੇ।
ਹੂੰ ਹੂੰ ਹੂੰ
ਜੰਗ ਲੱਗੇ ਭਾਵੇਂ ਨਾ ਲੱਗੇ, ਭੁੱਖ ਨਾਲ ਹੀ ਲੋਕ ਮਰ ਜਾਣਗੇ।
ਹੂੰ ਹੂੰ ਦੇਖੋ ਤੁਸੀਂ, ਜਿਹੜੇ ਭੈਣ ਭਰਾ ਨੇ ਸਰਹੱਦੀ ਖੇਤਰ ਦੇ ਨੇੜੇ ਰਹਿੰਦੇ ਨੇ, ਤੇ ਇਹ ਕਹਿ ਰਹੇ ਨੇ ਵੀ ਜੰਗ ਨਾ ਬਰਬਾਦੀ ਦਾ, ਜੰਗ ਨਾ ਕਾਲ ਦਾ।
ਜੰਗ ਨਹੀਂ ਲੱਗਣੀ ਚਾਹੀਦੀ।
ਜਦੋਂ ਕਾਲ ਪੈਂਦਾ ਤੇ ਲੋਕ ਭੁੱਖੇ ਮਰਦੇ ਨੇ। ਫਿਰ ਜਿਵੇਂ ਭੈਣ ਜੀ ਨੇ ਗੱਲ ਕੀਤੀ ਵੀ ਜੇ ਜੰਗ ਲੱਗਦਾ ਤੇ ਜਿਹੜੇ ਇੱਥੋਂ ਦੇ ਲੋਕ ਨੇ, ਜਦੋਂ ਉਹਨਾਂ ਨੂੰ ਹੋਰ ਕਿਤੇ ਭੇਜਿਆ ਗਿਆ, ਉੱਥੇ ਜਾ ਕੇ ਜੇਕਰ ਉਹਨਾਂ ਨੂੰ ਖਾਣਾ ਪਾਣੀ ਨਾ ਮਿਲਿਆ ਤੇ ਉਹ ਭੁੱਖ ਨਾਲ ਮਰ ਜਾਣਗੇ, ਤੇ ਇਸ ਕਰਕੇ ਕਹਿੰਦੇ ਜੰਗ ਨਹੀਂ ਲੱਗਣਾ ਚਾਹੀਦਾ। ਤੇ ਬਾਈ ਜੀ, ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ ਜੇ ਜੰਗ ਲੱਗਦਾ ਤਾਂ?
ਬਹੁਤ ਆ ਸਕਦਾ ਹੈ।
ਹੂੰ
ਮੈਂ ਤਾਂ ਕਹਿੰਦਾ ਜੰਗ ਨਾ ਲੱਗੇ ਚੰਗਾ ਹੀ ਏ, ਕਿ ਜਵਾਕ ਨਿੱਕੇ ਨਿੱਕੇ ਕਿੱਧਰ ਜਾਵਾਂ ਦੀ, ਭੁੱਖੇ ਮਰਨ ਦੇ, ਕੁਛ ਵੀ ਨਹੀਂ ਮਿਲਣਾ, ਮਾਲ ਡੰਗਰ ਕਿੱਧਰ ਕੱਲਾਂ ਦੇ।
ਹੂੰ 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 ਹੂੰ
ਮੈਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਚੰਗਾ ਹੈ।
ਹੂੰ ਪਰ ਸਰਕਾਰਾਂ ਇਹ ਕਹਿ ਰਹੀਆਂ ਨੇ, ਜਿਵੇਂ ਗੇਟ ਇੱਥੇ ਬੰਦ ਹੁਣ ਕੀਤੇ ਗਏ ਨੇ, ਤੇ ਤੁਸੀਂ ਸਰਹੱਦ ਦੇ ਨੇੜੇ ਰਹਿੰਦੇ ਹੋ, ਬਾਰਡਰ ਦੇ ਨੇੜੇ ਰਹਿੰਦੇ ਹੋ, ਤੁਹਾਡੀਆਂ ਵੀ ਜ਼ਮੀਨਾਂ ਪਾਰ ਹੈਗੀਆਂ?
ਹਾਂਜੀ ਹਾਂਜੀ ਸਰ, ਸਾਡੀਆਂ ਜ਼ਮੀਨਾਂ ਤਾਂ ਪਾਰ ਹੈਗੀਆਂ ਨੇ, ਪਰ ਗੇਟ ਬੜੇ ਦਿਨਾਂ ਤੋਂ ਬੰਦ ਰਹਿ ਰਿਹਾ ਹੈ।
ਹੂੰ
ਤੇ ਕਹਿੰਦੇ ਨੇ ਕਿ ਗੇਟ ਅਸੀਂ ਉਹਦਾ ਖੋਲਾਂਗੇ, ਰੋਲਾ ਇੱਕ ਵਾਰੀ ਖਤਮ ਹੋ ਜਾਵੇ ਤਾਂ।
ਹੂੰ ਨਹੀਂ, ਜਿਹੜੀਆਂ ਹੁਣ ਕਣਕਾਂ ਤੁਸੀਂ ਵੱਢ ਲਈਆਂ ਕਿ ਹਜੇ ਵੱਢਣ ਵਾਲੀਆਂ?
ਹਾਂ, ਕਣਕਾਂ ਵੱਢ ਲਈਆਂ ਜੀ, ਤੂੜੀਆਂ ਬਣ ਗਈਆਂ ਜੀ।
ਅੱਛਾ, ਤੂੜੀਆਂ ਪਾਰੋਂ ਬਣ ਗਈਆਂ ਨੇ?
ਤੇ ਹਾਂਜੀ ਹਾਂਜੀ, ਬਣ ਗਈਆਂ ਨੇ ਸਰ।
ਹੂੰ
ਤੇ ਇਹਦੇ ਬਾਅਦ ਕੋਈ ਰਹਿੰਦੀਆਂ ਨੇ ਤੇ ਕੋਈ ਬਣ ਮਤਲਬ ਕਿ ਬਣ ਗਈਆਂ ਨੇ।
ਹੂੰ
ਤੇ ਆਪਣੀ ਇਹੋ ਬੇਨਤੀ ਹੈ ਸਰਕਾਰ ਅੱਗੇ ਤੇ ਸਾਰੇ ਪੰਜਾਬ ਨੂੰ, ਮਤਲਬ ਸਰਕਾਰਾਂ ਅੱਗੇ ਕਿ ਜੰਗ ਨਹੀਂ ਲੱਗਣਾ ਚਾਹੀਦਾ।
ਹੂੰ ਹੂੰ ਜੰਗ ਨਹੀਂ ਲੱਗਣਾ।
ਅਸ- ਹਾਂਜੀ ਹਾਂਜੀ।
ਹੂੰ ਤੇ ਜੇਕਰ ਜੰਗ ਲੱਗ ਵੀ ਜਾਵੇ ਤੇ ਫਿਰ ਜਿਹੜੇ ਇਧਰ ਦੇ ਲੋਕ ਨੇ ਉਹਨਾਂ ਦਾ ਕਿੰਨਾ ਕੁ ਨੁਕਸਾਨ ਜਾਂ ਬਰਬਾਦੀ, ਜਾਂ ਆਪਾਂ ਇਹ ਕਹਿ ਲਈਏ ਵੀ ਮਾਲ ਡੰਗਰ ਵੱਛਾ ਉਹ ਕਿੱਥੇ ਲੈ ਕੇ ਜਾਣਗੇ?
ਹਾਂਜੀ ਸਰ।
ਉਹ ਤਾਂ ਉਹ ਤਾਂ ਵੀਰ ਮੇਰੇ ਕਿਰੇ ਨਹੀਂ ਲਿਜਾ ਸਕਦੀ, ਥਾਂ ਇੱਕ ਜਗ੍ਹਾ ਹੀ ਕੋਈ ਨਹੀਂ ਲਿਜਾਵਣ ਨੂੰ।
ਹੂੰ ਹੂੰ ਹੂੰ
ਠੀਕ ਹੈ ਨਾ? ਮੈਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਚੰਗਾ ਹੈ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ?
ਸਾਨੂੰ ਤਾਂ ਬੜਾ ਚਿਰ ਹੋ ਗਿਆ ਰਹਿੰਦੇ ਨੂੰ।
ਸਾਨੂੰ ਪੰਜਾਹ ਸੱਠ ਸਾਡੇ ਸੱਠ ਸੱਤਰ ਸਾਲ ਹੋ ਗਏ ਨੇ, ਸਾਰੇ ਬਜ਼ੁਰਗ ਰਹਿ ਰਹੇ ਨੇ।
ਹੂੰ
ਤੇ ਉਦੋਂ ਬਾਅਦ ਸਾਨੂੰ ਹੋ ਗਏ ਨੇ ਪੰਜਾਹ ਸਾਲ ਇੱਥੇ ਰਹਿੰਦਿਆਂ ਨੂੰ।
ਹੂੰ
ਅਜੇ ਤੱਕ ਤਾਂ ਸਰ ਮਤਲਬ ਕਿ ਅਜੇ ਤਾਂ ਬੇਨਤੀ ਏ ਕਿ ਇੱਥੇ ਮਤਲਬ ਕਿ ਸਰਕਾਰ ਅੱਗੇ ਕਿ ਜੰਗ ਨਾ ਲੱਗੇ।
ਹੂੰ
ਤੇ ਅਜੇ ਤੱਕ ਰੋਲਾ ਨਹੀਂ ਪਿਆ। ਹੁਣ ਜਿਹੜਾ ਰੂਲ ਚੱਲਿਆ, ਜਿਹੜਾ ਕਹਿੰਦੇ ਪਏ ਨੇ ਜੰਗ ਲੱਗਣਾ ਹੈ, ਕਿਸ ਤਰ੍ਹਾਂ ਮਤਲਬ ਕਿ ਲੱਗਣਾ ਹੀ ਲੱਗਣਾ ਹੈ।
ਹੂੰ ਹੂੰ
ਪਰ ਸਾਡੀ ਇਹੋ ਸਰਕਾਰ ਅੱਗੇ ਬੇਨਤੀ ਹੈ ਕਿ ਜੰਗ ਨਾ ਲੱਗੇ, ਨਹੀਂ ਲੱਗਣਾ ਚਾਹੀਦਾ।
ਹੂੰ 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 ਦੇਖੋ ਮਿੱਤਰੋ, ਜਿਹੜੇ ਇੱਥੋਂ ਦੇ ਮੁਸੀਬਤਾਂ ਮਾਰੇ ਲੋਕ ਨੇ, ਜਦੋਂ ਇਹ ਬਾ ਆਪਦੀ ਪਾਰ ਜਿਹੜੀ ਸਰਹੱਦੀ ਤਾਰ ਏ, ਕੰਡਿਆਲੀ ਤਾਰ ਆ, ਉੱਥੋਂ ਪਾਰ ਇਹ ਜ਼ਮੀਨਾਂ ਦੇ ਵਿੱਚ ਜੋ ਖੇਤੀ ਕਰਨ ਜਾਂਦੇ ਨੇ, ਇਹਨਾਂ ਨੂੰ ਉਦੋਂ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ ਸਰ।
ਚੈਕਿੰਗ ਹੋ ਕੇ ਹੀ ਇਹ ਜਾਂਦੇ ਨੇ ਤੇ ਚੈਕਿੰਗ ਹੋ ਕੇ ਇਹਨਾਂ ਨੂੰ ਆਉਣ ਦਿੱਤਾ ਜਾਂਦਾ, ਤੇ ਇਹ ਤਾਂ ਪਹਿਲਾਂ ਹੀ ਔਖੇ ਨੇ। ਤੇ ਇਸ ਕਰਕੇ ਇਹ ਲੋਕ ਇਹ ਕਹਿੰਦੇ ਨੇ ਵੀ ਸਾਡੀ ਸਰਕਾਰ ਅੱਗੇ ਗੁਜ਼ਾਰਿਸ਼ ਆ, ਬੇਨਤੀ ਆ ਵੀ ਜੰਗ ਨਹੀਂ ਲੱਗਣਾ ਚਾਹੀਦਾ। ਜੰਗ ਦੇ ਵਿੱਚ ਬਰਬਾਦੀ ਆ, ਜੰਗ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੁੰਦਾ, ਜੰਗ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਜਾਂਦੀਆਂ ਨੇ, ਜੰਗ ਦੇ ਵਿੱਚ ਜਿਹੜੀ ਆਰਥਿਕਤਾ ਉਹ ਬਹੁਤ ਥੱਲੇ ਡਿੱਗ ਜਾਂਦੀ।
ਮਿੱਤਰੋ, ਇਸ ਟਾਈਮ ਆਪਾਂ ਜਿਹੜਾ ਸਰਹੱਦੀ ਖੇਤਰ ਆ ਫਿਰੋਜ਼ਪੁਰ ਦਾ, ਉੱਥੇ ਖੜੇ ਆ ਤੇ ਮਗਰ ਤੁਸੀਂ ਕੰਡਿਆਲੀ ਤਾਰ ਦੇਖ ਸਕਦੇ ਹੋ ਤੇ ਗੇਟ ਵੀ ਦੇਖ ਸਕਦੇ ਹੋ, ਜਿਹੜੇ ਗੇਟ ਜਦੋਂ ਖੁੱਲਦੇ ਨੇ ਤੇ ਇੱਧਰ ਦੇ ਜਿਹੜੇ ਕਿਸਾਨ ਨੇ ਉਧਰ ਪਾਰ ਜਾ ਕੇ ਖੇਤੀ ਕਰਦੇ ਨੇ, ਆਪਣਾ ਝੋਨਾ ਕਣਕ ਬੀਜ ਕੇ ਵੱਢ ਕੇ ਲੈ ਕੇ ਆਉਂਦੇ ਨੇ। ਪਰ ਹੁਣ ਜਿਹੜਾ ਮਾਹੌਲ ਆ ਉਹ ਪੂਰਾ ਬਦਲਿਆ ਪਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀਆਂ ਜਿਹੜੀਆਂ ਪਾਰ ਤਾਰ ਤੋਂ ਤੂੜੀਆਂ ਬਣ ਗਈਆਂ ਨੇ ਜਾਂ ਨਹੀਂ?
ਤੂੜੀਆਂ ਅਜੇ ਬਣਨ ਵਾਲੇ ਰਹਿੰਦੀਆਂ ਨੇ, ਬਣਨ ਰਹਿੰਦੀਆਂ ਨੇ।
ਅੱਛਾ, ਬਣਨ ਵਾਲੀਆਂ ਰਹਿੰਦੀਆਂ। ਕਿਉਂ ਨਹੀਂ ਬਣੀਆਂ, ਕੀ ਕਾਰਨ ਆ?
ਗੇਟ ਹੀ ਨਹੀਂ ਖੋਲਿਆ।
ਅੱਛਾ, ਗੇਟ ਕਾਹਤੋਂ ਬੰਦ ਕਰਤੇ?
ਕੀ ਪਤਾ ਨੂੰ ਕਾਹਦੇ ਵਾਸਤੇ ਕੀਤਾ ਸਰਕਾਰ ਨੇ ਬੰਦ।
ਅੱਛਾ, ਸਰਕਾਰ ਨੇ ਬੰਦ ਕਰਤੇ ਨੇ।
ਹਾਂ, ਸਰਕਾਰ ਨੇ ਬੰਦ। ਮੈਂ ਹੁਣ ਵੀ ਚੌਂਕੀ ਗਿਆ ਰਿਹਾ।
ਅੱਛਾ, ਦੂਜੀ ਗੱਲ ਇਹ ਆ, ਫਿਰ ਚੌਂਕੀ ਵਾਲੇ ਕੀ ਕਹਿੰਦੇ ਨੇ?
ਹਾਂਜੀ। ਚੌਂਕੀ ਵਾਲੇ ਕਹਿੰਦੇ ਨੇ ਉੱਤੋਂ ਆਰਡਰ ਆਇਆ ਹੈ।
ਅੱਛਾ, ਉੱਤੋਂ ਆਰਡਰ ਆਇਆ।
ਹਾਂ, ਉੱਤੋਂ ਆਰਡਰ ਆਇਆ।
ਤੇ ਤੁਸੀਂ ਇਹ ਨਹੀਂ ਪੁੱਛਿਆ ਵੀ ਉੱਤੋਂ ਖੁੱਲਣ ਦਾ ਆਰਡਰ ਕਦੋਂ ਆਊਗਾ?
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਅੱਛਾ, ਕੋਈ ਪਤਾ ਨਹੀਂ।
ਇਹ ਗੱਲ ਮੈਂ ਹੁਣੇ ਅਜੇ ਪੰਜ ਦਾ ਟਾਈਮ ਸੀ, ਮੈਂ ਹੁਣੇ ਅਜੇ ਆਇਆ ਉੱਥੋਂ।
ਅੱਛਾ, ਹੁਣੇ ਆਏ ਜੀ।
ਹਾਂਜੀ।
ਇੱਕ ਜਿਹੜੀ ਅਫਵਾਹ ਫੈਲਾਈ ਜਾ ਰਹੀ ਵੀ ਜੰਗ ਲੱਗਣਾ ਚਾਹੀਦਾ, ਜੰਗ ਲੱਗਣਾ ਚਾਹੀਦਾ, ਕੀ ਜੰਗ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ?
ਜੰਗ ਨਹੀਂ ਲੱਗਣਾ ਚਾਹੀਦਾ।
ਕੀ ਨੁਕਸਾਨ ਆ?
ਆਦੀ ਖੇਤੀ ਕਰ ਰਹੇ ਨੇ, ਆਦੀ ਕਰਨੇ, ਆਪੋ ਆਪਣੀ ਕਿਰਤ ਕਮਾਈ ਕਰਨੇ।
ਹੂੰ ਹਾਂ, ਤੇ ਇਸ ਕਰਕੇ ਜੰਗ ਨਹੀਂ ਲੱਗਣਾ ਚਾਹੀਦਾ।
ਹਾਂਜੀ।
ਪੁੱਤ, ਆ ਨਿੱਕਾ ਜਿਹਾ ਬੱਚਾ ਸਾਡੇ ਨਾਲ ਆ ਮੌਜੂਦ ਆ, ਜੰਗ ਲੱਗਣਾ ਚਾਹੀਦਾ ਕਿ ਨਹੀਂ?
ਨਹੀਂ।
ਨਹੀਂ ਲੱਗਣਾ ਚਾਹੀਦਾ। ਠੀਕ ਹੈ, ਤੇ ਡਰ ਲੱਗਦਾ ਜੰਗ ਤੋਂ? ਠੀਕ ਹੈ। ਦੇਖੋ, ਨਿੱਕਾ ਜਿਹਾ ਬੱਚਾ ਤੇ ਜਿਹੜਾ ਜੰਗ ਤੋਂ ਪੂਰਾ ਡਰਿਆ ਪਿਆ, ਸਹਿਮਿਆ ਪਿਆ। ਕੀ ਨਾਂ ਪੁੱਤ?
ਸਹਿਜਦੀਪ।
ਅੱਛਾ, ਕਿੰਨਵੀਂ ਕਲਾਸ ਵਿੱਚ ਪੜ੍ਹਦਾ?
ਯੂਕੇਜੀ।
ਯੂਕੇਜੀ ਵਿੱਚ ਪੜ੍ਹਦਾ। ਤੇ ਇਹ ਡਰਾਉਂਦੇ ਪਏ ਨੇ ਵੀ ਜੰਗ ਲੱਗਣਾ ਚਾਹੀਦਾ? ਕੌਣ ਡਰਾਉਂਦਾ? ਖਬਰਾਂ ਦੇ ਵਿੱਚ?
ਖਬਰਾਂ ਵਾਲੇ ਡਰਾਈ ਜਾਂਦੇ ਨੇ।
ਠੀਕ ਹੈ। ਦੇਖੋ, ਬੱਚੇ ਵੀ ਹੁਣ ਸਹਿਮੇ ਪਏ ਨੇ, ਡਰੇ ਪਏ ਨੇ, ਇਹ ਵੀ ਕਹਿ ਰਹੇ ਨੇ ਵੀ ਜੰਗ ਨਹੀਂ ਲੱਗਣਾ ਚਾਹੀਦਾ। ਬਾਬਾ ਜੀ, ਕਿੰਨਾ ਕੁ ਰਕਬਾ ਇੱਥੇ ਪਿਆ ਤੂੜੀ ਬਣਨ ਵਾਲੀ?
ਉਹ ਸੱਤਰ ਅੱਸੀ ਕਿੱਲੇ ਪਿਆ ਰਕਬਾ।
ਅੱਛਾ, ਤੁਹਾਡੇ ਪਿੰਡ ਦੀ?
ਹਾਂ, ਸਾਡੇ ਪਿੰਡ ਦਾ ਰਕਬਾ।
ਅੱਛਾ, ਜੇ ਟੋਟਲ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਪਿੰਡ ਇੱਥੇ ਲੱਗਦੇ ਨੇ ਨਾਲ?
ਆਸੇ ਪਾਸੇ ਇਸ ਪਾਸੇ ਦੇ ਪਿੰਡ, ਇਸ ਪ- ਪਿੰਡ ਲੱਗਦੇ ਪੰਜ ਛੇ ਪਿੰਡ ਲੱਗਦੇ ਨੇ।
ਹੂੰ ਪੰਜ ਛੇ ਪਿੰਡ ਲੱਗਦੇ।
ਹਾਂ, ਉਹ ਨਾਮ ਦੀ ਤੂੜੀ ਕਈਆਂ ਦੀ ਰਹਿੰਦੀ ਹੈ ਬਣਾਉਣ ਲਈ, ਪਿੱਛਾਂ ਤਿੱਕਣ ਨਾਲ ਦੋ ਤਿੰਨ ਏਰੀਏ ਪਏ ਨੇ, ਤਿੰਨ ਚਾਰ ਗੇਟ ਹੀ ਸਾਨੂੰ ਖਾਲੀ ਦਿੰਦੇ ਪਏ ਨੇ ਬਈ ਨਹੀਂ ਤੂੜੀ ਨਹੀਂ ਕਿਸੇ ਦੀ ਬਣੀ।
ਅੱਛਾ। ਹੂੰ ਹੂੰ
ਤੂੜੀ ਆਈ ਘੱਟ ਤੋਂ ਘੱਟ ਪੰਜ ਪੰਜਵਾਂ ਦਿਨ ਹੋ ਗਿਆ ਗੇਟ ਬੰਦ ਹੋਏ ਨੂੰ।
ਕਿੰਨੇ ਦਿਨਾਂ ਤੋਂ ਇਹ ਗੇਟ ਬੰਦ ਕੀਤੇ ਜਾ ਰਹੇ? ਅੱਛਾ, ਪੰਜਵਾਂ ਦਿਨ।
ਹਾਂ, ਜੇ ਦਿਨ ਦੀ ਹਵਾ ਆਈ ਹੈ ਨਾ ਵੀ ਜੰਗ ਲੱਗਣਾ ਜੰਗ ਲੱਗਣਾ ਹੈ, ਉਹ ਨਾ ਬੰਦ ਕਰਕੇ ਰੱਖ ਦਿੱਤਾ।
ਹੂੰ ਹੂੰ ਜੰਗ ਬਾਰੇ ਕੀ ਸੋਚਦੇ ਹੋ, ਲੱਗਣਾ ਚਾਹੀਦਾ ਕਿ ਨਹੀਂ?
ਅਸੀਂ ਤਾਂ ਕਹਿੰਦਾ ਜੰਗ ਨਾ ਹੀ ਲੱਗੇ ਤੇ ਚੰਗਾ ਹੀ ਏ, ਕਿਉਂਕਿ ਬਰਬਾਦੀ ਫਿਰ ਜਾਣੀ ਹੈ।
ਹੂੰ ਹੂੰ ਬਰਬਾਦੀ ਫਿਰ ਜਾਣੀ।
ਅੱਛਾ, ਜੋ ਉਹ ਅੱਤਵਾਦ ਰੋਕਣ, ਉਹਨੇ ਰੋਕਣ, ਇਹ ਥੋੜੀ ਵੀ ਅੱਤਵਾਦੀ ਆ ਗਏ, ਅੱਤਵਾਦੀ ਆ ਗਏ, ਉਹ ਅੱਤਵਾਦੀ ਦੀ ਗੱਲ ਨਹੀਂ ਹੈਗੀ।
ਹੂੰ
ਤੇ ਬਾਕੀ ਰੋਕਣ ਤਾਂ ਆਪ ਖੁਦ ਸਰਕਾਰ ਰੋਕ ਸਕਦੀ, ਐਵੇਂ ਨਹੀਂ ਰੋਕ ਸਕਦੀ।
ਹੂੰ ਹੂੰ।